ਕਿਵੇਂ ਬਣਾਉਂਦੇ ਸੀ, ਪਹਿਲਾਂ ਤਾਂ ਇਹੀ ਦੱਸ ਦਿਓ ਵੀ।
ਸੰਪਰਕ ਕਰਨ ਵਾਸਤੇ ਉਹਨਾਂ ਨੇ ਤਿੰਨ ਸਾਈਡ ਤੋਂ ਸ਼ੁਰੂ ਕੀਤਾ ਉਹਨਾਂ ਨੇ।
ਅੱਛਾ ਜੀ।
ਜਦੋਂ ਗਵਰਨਰ ਅਰਜਨ ਸਿੰਘ ਆਇਆ ਨਾ, ਇੱਕ ਤਾਂ ਉਹਨਾਂ ਨੇ ਪ੍ਰੋਫੈਸਰ ਸਰੂਪ ਸਿੰਘ ਨੂੰ ਦੀ ਡਿਊਟੀ ਲਾਈ ਜਿਹੜਾ ਚੰਡੀਗੜ੍ਹ 'ਚ।
ਹਾਂ, ਪੰਜਾਬ ਯੂਨੀਵਰਸਿਟੀ ਵਾਲੇ।
ਇੱਕ ਮੱਧ ਪ੍ਰਦੇਸ਼ ਦਾ ਸੀ ਸਰਦਾਰ ਗਵਾਲੀਅਰ ਤੋਂ ਜਗਜੀਤ ਸਿੰਘ।
ਓਕੇ।
ਉਹ ਅਰਜਨ ਸਿੰਘ ਨੂੰ ਜਾਣਦਾ ਸੀ, ਉਹਦੀ ਡਿਊਟੀ ਲਾਈ। ਇੱਕ ਅਰੁਣ ਸਿੰਘ ਸੀ ਕਪੂਰਥਲੇ ਦਾ, ਇਹ ਰਾਜੀਵ ਦੇ ਬਹੁਤ ਨੇੜੇ ਸੀ, ਉਹਦੀ ਡਿਊਟੀ ਲਾਈ ਵੀ ਤੁਸੀਂ ਉਹ ਟੀਮ ਲੱਭੋ ਫੈਡਰੇਸ਼ਨ ਦੀ ਜਿਨ੍ਹਾਂ ਨੇ ਫੈਡਰੇਸ਼ਨ ਰੀਆਰਗੇਨਾਈਜ਼ ਕਰਕੇ ਤੇ ਕੈਂਪ ਸ਼ੁਰੂ ਕੀਤਾ।
ਜਾਣੀ ਇੰਦਰਾ ਗਾਂਧੀ ਦੇ ਕਤਲ ਤੋਂ ਬਾਅਦ ਰਾਜੀਵ ਗਾਂਧੀ ਨੂੰ ਹੋ ਗਿਆ ਸੀ ਕਿ ਨੁਕਸਾਨ ਵੱਡਾ ਹੋ ਗਿਆ, ਜਦੋਂ ਬੰਦੇ ਦੀ ਮਾਂ ਹੀ ਚਲੀ ਗਈ ਤਾਂ ਉਹ ਸਮਝੌਤਾ ਕਰਕੇ ਪੰਜਾਬ ਨੂੰ ਕੁਝ ਦੇਣਾ ਚਾਹੁੰਦਾ ਸੀ।
ਦੇਣਾ ਚਾਹੁੰਦਾ ਸੀ।
ਤਾਰਪੀਡੋ ਕਿਹਨੇ ਕੀਤਾ ਫਿਰ ਉਹ ਸਾਰੀ ਗੱਲਬਾਤ ਨੂੰ?
ਤਾਰਪੀਡੋ ਅਕਾਲੀਆਂ ਨੇ ਕੀਤਾ। ਤਾਰਪੀਡੋ ਕੀਤਾ ਲੌਂਗੋਵਾਲ ਨੇ, ਤਾਰਪੀਡੋ ਕੀਤਾ ਬਾਦਲ ਨੇ, ਤਾਰਪੀਡੋ ਕੀਤਾ ਬਰਨਾਲੇ ਨੇ। ਬਲਵੰਤ ਸਿੰਘ ਮੇਨ ਸੀ, ਉਹਦੇ ਸਾਹਮਣੇ ਖੜ੍ਹੇ ਸੀ। ਉਹਨਾਂ ਨੇ ਮੈਨੂੰ ਇਹ ਕਿਹਾ ਜਨਰਲ ਸੁਬੇਗ ਸਿੰਘ ਨੇ ਵੀ the best place to die is the highest place of your religion and a place connected with your ancestors.
Okay.
ਜਿਹੜੀ ਮਰਨ ਵਾਸਤੇ ਸਭ ਨਾਲੋਂ ਵਧੀਆ ਜਗ੍ਹਾ ਹੈ ਨਾ, ਉਹ ਆਪਦੇ ਧਰਮ ਦੀ ਸਭ ਨਾਲੋਂ ਵੱਡੀ ਜਗ੍ਹਾ ਤੇ ਜਾਂ ਜਿਹੜੀ ਤੁਹਾਡੇ ਬਜ਼ੁਰਗਾਂ ਨਾਲ ਜਿਹਨਾਂ ਕਨੈਕਸ਼ਨ ਹੋਵੇ ਉਹ ਜਗ੍ਹਾ, ਤੇ ਆਹ ਜਗ੍ਹਾ ਜਿੱਥੇ ਆਪਾਂ ਖੜ੍ਹੇ ਹਾਂ, this is the best place to die.
Okay.
ਅਸੀਂ ਉੱਥੇ ਅਕਾਲ ਤਖਤ ਦੇ ਸਾਹਮਣੇ ਖੜ੍ਹੇ ਸੀ। ਉਹਨਾਂ ਦਾ ਇਸ਼ਾਰਾ ਇਹ ਸੀ ਵੀ ਅਸੀਂ ਸ਼ਹੀਦੀ ਪਾਉਣੀ ਹੈ। ਤੇ ਮੈਂ ਅਜੇ ਸ਼ਹੀਦੀ ਵਾਸਤੇ ਤਿਆਰ ਨਹੀਂ ਸੀ, ਮੈਂ ਝੂਠ ਨਹੀਂ ਬੋਲਣਾ ਚਾਹੁੰਦਾ।
ਤੁਸੀਂ ਕਿਉਂ ਨਹੀਂ ਸੀ ਤਿਆਰ? ਮਤਲਬ ਜਦੋਂ ਪੂਰੀ ਇੱਕ ਪਤਾ ਵੀ ਜੰਗ ਲੱਗਣੀ ਹੈ, ਉਹ 'ਚ ਸ਼ਹੀਦੀ ਲਈ ਬੰਦਾ ਸਾਰਾ ਮਾਹੌਲ ਦੇਖ ਕੇ ਤਿਆਰ ਹੋ ਜਾਂਦਾ।
ਬਿਲਕੁਲ, ਇਹ ਹਿਊਮਨ ਵੀਕਨੈਸ ਹੈ।
ਓਕੇ।
ਹਿਊਮਨ ਵੀਕਨੈਸ ਹੈ, ਕਿਉਂਕਿ ਇੱਕ ਤਾਂ ਮੇਰੀ ਟ੍ਰੇਨਿੰਗ ਨਹੀਂ ਸੀ। ਹੁਣ ਜਨਰਲ ਸੁਬੇਗ ਸਿੰਘ ਉਹਨਾਂ ਨੇ ਤਾਂ ਪਹਿਲਾਂ ਬੰਗਲਾਦੇਸ਼ ਦੀ ਲੜਾਈ ਲੜੀ, ਸਾਰਾ ਕੁਝ ਉਹਨਾਂ ਨੇ ਲੜਿਆ। ਸੰਤ ਜਰਨੈਲ ਸਿੰਘ ਉਹਨਾਂ ਨੇ ਬੜੀ ਵੱਡੀ ਲੜਾਈ ਲੜੀ ਟਕਸਾਲ ਦੇ ਵਿੱਚ ਰਹਿੰਦੇ ਹੋਏ। ਲੇਕਿਨ ਅਸੀਂ ਇੱਥੋਂ ਯੂਨੀਵਰਸਿਟੀ ਗਏ ਸੀ, ਸਟੂਡੈਂਟ ਸੈਂਟਰ 'ਚੋਂ ਕਾਫੀ ਪੀਂਦੇ ਪੀਂਦੇ। ਇਸ ਵਾਸਤੇ ਸਾਡਾ ਜਿਹੜਾ ਰਹਿਣ ਸਹਿਣ ਦਾ ਢੰਗ ਸੀ ਜਾਂ ਜਿਹੜਾ ਇਹ ਸੀ, ਸਾਡਾ ਪੋਲੀਟੀਕਲ ਸੀ ਜ਼ਿਆਦਾ।
ਜ਼ਿੰਦਗੀ ਦੇ ਰੰਗ ਢੰਗ ਤੁਸੀਂ ਹੋਰ ਦੇਖਣਾ ਚਾਹੁੰਦੇ ਸੀ। ਮੈਨੂੰ ਲੱਗਦਾ 27 28 ਸਾਲ ਉਮਰ।
ਲਿਖਿਆ ਵੀ ਸਾਰਾ ਕੁਝ ਸਰਕਾਰ ਦੇ ਕਹਿਣ 'ਤੇ ਲਿਖਿਆ।
ਓਕੇ।
ਬੀ ਡੀ ਪਾਂਡੇ ਦੀ ਕਿਤਾਬ ਮੈਂ ਪਹਿਲਾਂ ਪੜ੍ਹੀ, ਜਿਹੜਾ ਉਹਦਾ ਗਵਰਨਰ ਹੁੰਦਾ ਸੀ। ਉਹਨੇ ਵੀ ਸਾਰਾ ਜਿਹੜਾ, ਪਰ ਉਹਨੇ ਫੇਰ ਵੀ ਜਿਹੜੇ ਸਾਡੇ ਵਾਲੇ ਸੂਡੋ ਸਿੱਖ ਨੇ, ਇਹਨਾਂ ਨਾਲੋਂ ਚੰਗੀਆਂ ਗੱਲਾਂ ਕੀਤੀਆਂ ਨੇ ਕਈ।
ਓਕੇ।
ਇੱਕ ਤਾਂ ਮਤਲਬ ਬੀ ਡੀ ਪਾਂਡੇ ਕਹਿੰਦੇ ਜਦੋਂ ਸੁੰਦਰ ਜੀ ਤੇ ਜਨਰਲ ਦਿਆਲ ਮੇਰੇ ਕੋਲੇ ਆਏ ਨੇ ਆਪਰੇਸ਼ਨ ਬਲੂ ਸਟਾਰ ਤੋਂ ਬਾਅਦ, ਮੇਰੇ ਖਿਆਲ 6 ਤਰੀਕ ਤੋਂ ਬਾਅਦ, 9 ਤਰੀਕ ਤੋਂ ਬਾਅਦ ਇਹ ਗਏ ਨੇ ਉਹਨਾਂ ਕੋਲ, ਗਵਰਨਰ ਕੋਲ।
ਓਕੇ।
ਤੇ ਗਵਰਨਰ ਨੂੰ ਜਾ ਕੇ ਇਹਨਾਂ ਨੇ ਕਿਹਾ, ਉਹਨੇ ਕਿਹਾ ਜਰਨੈਲਾਂ ਨੇ, ਸੁੰਦਰ ਜੀ ਨੇ ਤੇ ਦਿਆਲ ਨੇ, ਵੀ ਸੈਲਿਊਟ ਦੀ ਮਿਲੀਟੈਂਟਸ। ਜਿਹੜੀ ਲੜਾਈ ਹੈ ਦੇਖ ਕੇ ਗਏ ਨੇ।
ਓਕੇ।
ਜਾ ਕੇ ਇਹਨਾਂ ਨੇ ਬੀ ਡੀ ਪਾਂਡੇ ਨੂੰ ਇਹ ਕਿਹਾ ਵੀ ਵੀ ਸੈਲਿਊਟ ਦੀ ਮਿਲੀਟੈਂਟਸ, ਜਿਹੜੇ ਹਿਸਾਬ ਨਾਲ ਉਹਨਾਂ ਨੇ ਲੜਾਈ ਲੜੀ ਹੈ। ਤੇ ਇਹ ਜੇ ਗਵਰਨਰ ਸਟੇਟ ਦਾ ਇਹ ਕਹਿ ਸਕਦਾ, ਲਿਖ ਸਕਦਾ ਵੀ ਜਿਹੜੀ
Rabta Punjab ਨਾਲ ਜੁੜੇ ਸਾਰੇ ਦਰਸ਼ਕਾਂ ਦਾ ਮੈਂ ਦਰਸ਼ਨ ਸਿੰਘ ਖੋਖਰ ਸਵਾਗਤ ਕਰਦਾ। ਆਪਰੇਸ਼ਨ ਬਲੂ ਸਟਾਰ ਬਾਰੇ ਬਹੁਤ ਸਾਰੇ ਲੇਖਕਾਂ ਨੇ ਕਿਤਾਬਾਂ ਲਿਖੀਆਂ ਨੇ, 25-30 ਕਿਤਾਬਾਂ ਮਾਰਕੀਟ ਦੇ ਵਿੱਚ ਮਿਲਦੀਆਂ ਨੇ, ਪਰ ਇੱਕ ਨਵੀਂ ਕਿਤਾਬ ਆਈ ਆ ਸਾਕਾ ਨੀਲਾ ਤਾਰਾ, ਜੋ ਡਾਕਟਰ ਭਗਵਾਨ ਸਿੰਘ ਨੇ ਲਿਖੀ ਹੈ। ਇਸ ਕਿਤਾਬ ਦੇ ਵਿੱਚ ਉਹਨਾਂ ਨੇ ਬਹੁਤ ਸਾਰੇ ਤੱਥ ਉਜਾਗਰ ਕੀਤੇ ਨੇ। ਇਹਨਾਂ ਨਾਲ ਗੱਲ ਕਰਦੇ ਹਾਂ ਕਿ ਇਸ ਕਿਤਾਬ ਦਾ ਦੂਸਰੀਆਂ ਕਿਤਾਬਾਂ ਨਾਲੋਂ ਕੀ ਫਰਕ ਹੈ। ਡਾਕਟਰ ਸਾਹਿਬ, ਸਵਾਗਤ ਹੈ ਤੁਹਾਡਾ ਜੀ।
Thank you ਜੀ।
ਡਾਕਟਰ ਸਾਹਿਬ, ਜਿਹੜੀ ਨਵੀਂ ਕਿਤਾਬ ਲਿਖੀ ਹੈ ਤੁਸੀਂ ਇਹ, ਇਹ ਕਿਤਾਬ ਦੇ ਵਿੱਚ ਨਵੀਂ ਗੱਲ ਤੁਸੀਂ ਕੀ ਕੀਤੀ ਹੈ?
ਹਾਂਜੀ। ਵੇਖੋ, ਕਿਤਾਬਾਂ ਪਹਿਲਾਂ ਬਹੁਤ ਲਿਖੀਆਂ ਨੇ ਕੁਲਦੀਪ ਨਈਅਰ ਨੇ, ਤੇ ਉਹ ਜਿਹੜਾ BBC ਵਾਲੇ ਸੀ, ਮਾਰਕ ਟੁੱਲੀ ਵਗੈਰਾ, ਹੋਰ ਵੀ ਕਈਆਂ ਨੇ ਲਿਖੀਆਂ ਨੇ, ਜਿਹੜੀਆਂ ਕਿਤਾਬਾਂ ਸਾਰੀਆਂ ਲਿਖੀਆਂ ਗਈਆਂ ਨੇ। ਇਵਨ ਖੁਸ਼ਵੰਤ ਸਿੰਘ ਨੇ ਵੀ ਕੋਈ ਕਿਤਾਬ ਲਿਖੀ ਹੈ ਤੇ ਆਪਰੇਸ਼ਨ ਬਲੂ ਸਟਾਰ 'ਤੇ। ਲੇਕਿਨ ਖੁਸ਼ਵੰਤ ਸਿੰਘ ਹੈ ਜਿਹੜਾ, ਉਹ ਸਿੱਖ ਹੋਣ ਦੇ ਬਾਵਜੂਦ ਵੀ ਸੰਤ ਜਰਨੈਲ ਸਿੰਘ ਹੋਰਾਂ ਨੂੰ ਮੈਡ ਮੌਂਕ ਕਹਿੰਦਾ।
ਓਕੇ।
ਮੈਡ ਮੌਂਕ ਜਿਹੜਾ ਹੈ, ਬਹੁਤ ਮਤਲਬ ਇੱਕ ਕਿਸਮ ਦਾ ਸੰਤਾਂ ਦੀ ਜਿਹੜੀ ਬੇਇੱਜ਼ਤੀ ਕਰਨ ਵਾਲੀ ਗੱਲ ਹੈ।
ਓਕੇ।
ਤੇ ਇਹ ਅਸਲੀ ਮਾਇਨਿਆਂ ਦੇ ਵਿੱਚ ਜਿਹੜੇ ਹੁਣ ਵੀ ਮਤਲਬ ਗੱਲ ਚੱਲ ਰਹੀ, ਉਹ ਇਹ ਵੀ ਉਹ ਪੱਕੇ ਸੰਤ ਸਨ, ਪੂਰੇ ਮਹਾਂਪੁਰਖ ਸਨ ਤੇ ਉਹਨਾਂ ਨੇ ਮਤਲਬ ਆਪਦੇ ਧਰਮ ਵਾਸਤੇ ਉਹਨਾਂ ਨੇ ਕੁਰਬਾਨੀ ਕੀਤੀ ਹੈ। ਤੇ ਜਿਹੜੇ ਮਤਲਬ ਸੂਡੋ ਸਿੱਖ ਸਨ ਖੁਸ਼ਵੰਤ ਸਿੰਘ ਵਰਗੇ, ਇਹ ਉਹਨਾਂ ਨੂੰ ਸਮਝਦੇ ਸੀ ਇਹ ਮੈਡ ਮੌਂਕ ਨੇ, ਇਹਨਾਂ ਨੂੰ ਕੋਈ ਪਤਾ ਨਹੀਂ।
ਹਾਂਜੀ ਹਾਂਜੀ
ਤੇ ਉਹ ਉਦੋਂ ਜਿਹੜੇ ਸੂਡੋ ਸਿੱਖ ਨੇ ਨਾ, ਉਹਨਾਂ ਦੀ ਮਤਲਬ ਮੈਜੋਰਟੀ ਸੀ। ਤੇ ਮੈਂ ਤਾਂ ਇਹ ਕਹਿੰਦਾ ਵੀ ਜਿਹੜੇ ਅਕਾਲੀ ਨੇ, parkashsinghbadal ਹੋਇਆ, ਲੌਂਗੋਵਾਲ ਹੋਇਆ ਤੇ ਗੁਰਚਰਨ ਸਿੰਘ ਟੌਹੜਾ ਹੋਇਆ, ਇਹ ਵੀ ਸਾਰੇ ਸੂਡੋ ਸਿੱਖ ਹੀ ਨੇ।
ਓਕੇ।
ਇਹਨਾਂ ਸਿੱਖੀ ਵਾਲੀ ਕੋਈ ਗੱਲ ਨਹੀਂ। ਅਸਲੀ ਜਿਹੜੀ ਰੀਅਲ ਸੈਂਸ ਦੇ ਵਿੱਚ ਜੇ ਕਿਸੇ ਨੇ ਸਿੱਖੀ ਦੀ ਗੱਲ ਕੀਤੀ ਹੈ ਤਾਂ ਦਮਦਮੀ ਟਕਸਾਲ ਦੇ ਚੀਫ ਸੰਤ ਜਰਨੈਲ ਸਿੰਘ ਨੇ ਕੀਤੀ। ਦਮਦਮੀ ਟਕਸਾਲ ਤਾਂ ਪਹਿਲਾਂ ਤੋਂ ਹੀ ਵੈਸੇ real sense of the term ਦੇ ਵਿੱਚ ਸਿੱਖੀ ਦੀ ਗੱਲ ਕਰਦੀ ਹੈ। ਇਹ ਲੋਕ ਨੇ ਜਿਹੜੇ ਸੂਡੋ ਸਿੱਖ ਨੇ। ਸੂਡੋ ਸਿੱਖ ਦਾ ਮਤਲਬ ਇਹ ਆ ਵੀ ਜੇ ਸਰਕਾਰ ਕੋਲ ਦਿੱਲੀ ਗਏ ਤੇ ਉਹਨਾਂ ਦੇ ਸਿੱਖ, ਜੇ ਇੱਥੇ ਦਰਬਾਰ ਸਾਹਿਬ ਆਏ ਤੇ ਅਕਾਲ ਤਖਤ ਦੇ ਸਿੱਖ।
ਗੰਗਾ ਗਏ ਗੰਗਾ ਰਾਮ, ਜਮਨਾ ਗਏ ਜਮਨਾ ਦਾਸ, ਉਹ ਕੰਮ ਹੈ।
ਇਹਨਾਂ ਦਾ ਤੇ ਇਹ ਹਾਲ ਹੈ। ਤੇ ਉਹਨਾਂ ਸਾਰੀਆਂ ਗੱਲਾਂ ਨੂੰ ਕਲੀਅਰ ਕਰਨ ਵਾਸਤੇ ਮੈਂ ਪਹਿਲਾਂ ਦੋ ਅੰਗਰੇਜ਼ੀ ਦੀਆਂ ਕਿਤਾਬਾਂ ਵੀ ਲਿਖੀਆਂ ਸੀ, ਪਰ ਉਹ ਛੋਟੀਆਂ ਸਨ।
ਠੀਕ ਹੈ।
ਉਹਨਾਂ ਦੇ ਵਿੱਚ ਜਿਹੜੇ ਅੰਗਰੇਜ਼ੀ ਦੇ ਪਾਠਕ ਸੀ, ਉਹ ਉਹਨਾਂ ਨੇ ਤਾਂ ਪੜ੍ਹੀਆਂ ਨੇ। ਬਾਹਰ ਦੇ ਲੋਕਾਂ ਵਾਸਤੇ ਮੈਂ ਲਿਖੀਆਂ ਸਨ ਵੀ ਜਿਨ੍ਹਾਂ ਨੇ ਇੱਕ ਤਾਂ ਗਲਤ ਮਤਲਬ ਤੱਥ ਪੇਸ਼ ਕੀਤੇ ਨੇ, ਉਹ ਇਸ ਗੱਲ ਨੂੰ ਪੜ੍ਹ ਲੈਣ। ਉਹਨਾਂ ਨੇ ਪੜ੍ਹੀਆਂ ਵੀ ਨੇ।
ਤੇ ਜਿਹੜੀਆਂ ਤੁਸੀਂ ਸਾਰੀਆਂ 20-25 ਕਿਤਾਬਾਂ ਪੜ੍ਹੀਆਂ ਹੋਣੀਆਂ, ਹੁਣ ਰਮੇਸ਼ ਚੰਦਰ ਸਿੰਘ ਜੋ ਉਸ ਮੌਕੇ DC ਸੀ, ਉਹਨਾਂ ਨੇ ਵੀ ਕਿਤਾਬ ਲਿਖੀ ਹੈ, ਉਹ ਕਹਿੰਦੇ ਇਹ ਵਾਕਿਆ ਟਾਲਿਆ ਜਾ ਸਕਦਾ ਸੀ।
ਹਾਂ, ਉਹਨਾਂ ਲਿਖੀ।
ਕਿਹੜੀ ਕਿਤਾਬ ਦੇ ਵਿੱਚ ਜ਼ਿਆਦਾ ਝੂਠ ਲਿਖਿਆ? ਖੁਸ਼ਵੰਤ ਸਿੰਘ ਦੀ ਤੁਸੀਂ ਗੱਲ ਕਰ ਲਈ, ਸਤੀਸ਼ ਜੈਕਬ ਤੇ ਮਾਰਗਰਟ ਅਲੀ ਦੀ ਕਿਤਾਬ ਵੀ ਆਈ ਸੀਗੀ, ਹੋਰ ਬਹੁਤ ਸਾਰੀਆਂ ਕਿਤਾਬਾਂ ਨੇ। ਕਿਹੜੇ ਰਾਈਟਰ ਨੇ ਸਰਕਾਰ ਦੇ ਕਹਿਣ ਤੇ ਮਤਲਬ ਲਿਖਿਆ ਸਾਰਾ ਕੁਝ, ਇਹਦੇ ਬਾਰੇ ਕੀ ਕਹਿਣਾ?
ਮੈਂ ਜਿਹੜਾ ਰਮੇਸ਼ ਚੰਦਰ ਨੇ ਲਿਖਿਆ ਵੀ ਸਾਰਾ ਕੁਝ ਸਰਕਾਰ ਦੇ ਕਹਿਣ 'ਤੇ ਲਿਖਿਆ।
ਓਕੇ।
BD Pandey ਦੀ ਕਿਤਾਬ ਮੈਂ ਪਹਿਲਾਂ ਪੜ੍ਹੀ, ਜਿਹੜਾ ਉਹਦਾ ਗਵਰਨਰ ਹੁੰਦਾ ਸੀ। ਉਹਨੇ ਵੀ ਸਾਰਾ ਜਿਹੜਾ, ਪਰ ਉਹਨੇ ਫੇਰ ਵੀ ਜਿਹੜੇ ਸਾਡੇ ਵਾਲੇ ਸੂਡੋ ਸਿੱਖ ਨੇ, ਇਹਨਾਂ ਨਾਲੋਂ ਚੰਗੀਆਂ ਗੱਲਾਂ ਕੀਤੀਆਂ ਨੇ ਕਈ।
ਓਕੇ।
ਇੱਕ ਤਾਂ ਮਤਲਬ BD Pandey ਕਹਿੰਦੇ ਜਦੋਂ ਸੁੰਦਰ ਜੀ ਤੇ ਜਨਰਲ ਦਿਆਲ ਮੇਰੇ ਕੋਲੇ ਆਏ ਨੇ ਆਪਰੇਸ਼ਨ ਬਲੂ ਸਟਾਰ ਤੋਂ ਬਾਅਦ, ਮੇਰੇ ਖਿਆਲ 6 ਤਰੀਕ ਤੋਂ ਬਾਅਦ, 9 ਤਰੀਕ ਤੋਂ ਬਾਅਦ ਇਹ ਗਏ ਨੇ ਉਹਨਾਂ ਕੋਲ, ਗਵਰਨਰ ਕੋਲ।
ਓਕੇ।
ਤੇ ਗਵਰਨਰ ਨੂੰ ਜਾ ਕੇ ਇਹਨਾਂ ਨੇ ਕਿਹਾ, ਉਹਨੇ ਕਿਹਾ ਜਰਨੈਲਾਂ ਨੇ, ਸੁੰਦਰ ਜੀ ਨੇ ਤੇ ਦਿਆਲ ਨੇ, ਵੀ ਸਲੂਟ ਦੀ ਮਿਲੀਟੈਂਟਸ। ਜਿਹੜੀ ਲੜਾਈ ਹੈ ਦੇਖ ਕੇ ਗਏ ਨੇ, ਜਾ ਕੇ ਇਹਨਾਂ ਨੇ BD Pandey ਨੂੰ ਇਹ ਕਿਹਾ ਵੀ ਸਲੂਟ ਦੀ ਮਿਲੀਟੈਂਟਸ, ਜਿਹੜੇ ਹਿਸਾਬ ਨਾਲ ਉਹਨਾਂ ਨੇ ਲੜਾਈ ਲੜੀ ਹੈ।
ਓਕੇ।
ਤੇ ਇਹ ਜੇ ਗਵਰਨਰ ਸਟੇਟ ਦਾ ਇਹ ਕਹਿ ਸਕਦਾ, ਲਿਖ ਸਕਦਾ ਵੀ ਜਿਹੜੀ ਗੱਲ ਉਹਨਾਂ ਜਰਨੈਲਾਂ ਨੇ ਕਹੀ, ਜੇ ਜਰਨੈਲ ਇਹ ਗੱਲ ਕਹਿ ਸਕਦੇ ਨੇ ਤੇ ਕਿੰਨਾ ਕੁ ਵੱਡਾ ਮਤਲਬ ਉੱਥੇ ਤਿਆਰੀ ਹੋਊਗੀ ਉਹਨਾਂ ਦੀ ਤੇ ਕਿੰਨਾ ਕੁ ਵੱਡਾ ਜਜ਼ਬਾ ਹੋਊਗਾ ਲੜਨ ਦਾ, ਜਿਹੜੇ ਮਤਲਬ ਬਰਾੜ ਵੀ ਕਹਿੰਦਾ 6-6 ਇੰਚ ਜਿਹੜੀ ਲੰਬੀ ਉਹ ਖਾਲੀ ਕਾਰਤੂਸਾਂ ਦੀ ਜਿਹੜੀ ਮੈਂ ਦੇਖੀ ਹੈ, ਜਿੰਨੇ ਇੰਨੇ ਕਾਰਤੂਸ ਚੱਲੇ ਨੇ ਉੱਥੇ।
ਓਕੇ।
ਤੇ ਇੰਨੀ ਵੱਡੀ ਲੜਾਈ ਹੈ ਜਿਹੜੀ, ਇਸੇ ਕਰਕੇ ਮੈਂ ਲਿਖਿਆ ਵੀ ਵਿਪਨ ਕੀ ਰੀਤ ਤੇ ਖਾਲਸਾ ਰੀਤ ਦਾ ਮਹਾਯੁੱਧ। ਇਹ ਇੱਕ ਮਹਾਯੁੱਧ ਸੀ, ਛੋਟਾ ਨਹੀਂ। ਮਹਾਯੁੱਧ ਦਾ ਮਤਲਬ ਇਹ ਵੀ ਇੱਧਰੋਂ ਇੰਦਰਾ ਗਾਂਧੀ ਮਾਰੀ ਗਈ ਜਿਹਨੇ ਫੌਜ ਚੜਾਈ ਸੀ, ਇੱਧਰੋਂ ਸਾਡਾ ਜਿਹੜਾ ਹੀਰੋ ਸੀ ਸੰਤ ਜਰਨੈਲ ਸਿੰਘ ਭਿੰਡਰਾਂਵਾਲਾ, ਉਹ ਮਾਰਿਆ ਗਿਆ। ਦੋਵੇਂ ਇਸ ਵਾਸਤੇ ਦੋਵੇਂ ਹੀਰੋ ਸੀ ਜਿਹੜੇ, ਉਹ ਦੋਵੇਂ ਮਤਲਬ ਸ਼ਹੀਦ ਹੋਏ ਨੇ, ਇਸ ਵਾਸਤੇ ਮਹਾਯੁੱਧ ਹੈ। ਤੇ ਮਹਾਯੁੱਧ ਅਜੇ ਕੰਟੀਨਿਊ ਕਰਦਾ, ਅਜੇ ਖਤਮ ਨਹੀਂ ਹੋਇਆ, ਅਜੇ ਪਤਾ ਨਹੀਂ ਕੀ ਕੁਝ ਹੋਣਾ।
ਪਰ ਇੱਕ ਇਹ ਜਿਹੜੀ ਦੁਖਾਂਤਕ ਪਹਿਲੂ ਹੈ ਇਸ ਮਸਲੇ ਦਾ, ਉਹ ਇਹ ਆ ਜਾਂਦਾ ਕਿ ਸ੍ਰੀ ਗੁਰੂ ਅਰਜਨ ਦੇਵ ਜੀ ਦਾ ਜਦੋਂ ਸ਼ਹੀਦੀ ਦਿਹਾੜਾ ਸੀ, ਉਹਨਾਂ ਦਿਨਾਂ ਦੌਰਾਨ ਉਹ ਚੁਣਿਆ ਗਿਆ ਅਟੈਕ ਵਾਲਾ ਦਿਨ। ਉਹਦੇ ਨਾਲ ਜਿਹੜੀ 600-700 ਆਮ ਸੰਗਤ ਦਾ ਵੀ ਨੁਕਸਾਨ ਹੋਇਆ, ਬੱਚੇ, ਬੁੱਢੇ, ਬਜ਼ੁਰਗ ਮੌਤ ਦੇ ਘਾਟ ਉਤਾਰੇ ਗਏ। ਕੀ ਲੱਗਦਾ ਕਿ ਜਾਣਬੁੱਝ ਕੇ ਉਸ ਦਿਨ ਰੱਖਿਆ ਗਿਆ ਕਿ ਸਿੱਖਾਂ ਨੂੰ ਸਬਕ ਸਿਖਾ ਦਈਏ?
ਬਿਲਕੁਲ ਜੀ, ਇਹ ਤਾਂ ਹਿੰਦੂ ਜਿਹੜਾ ਵਿਪਰਨ ਕੀ ਰੀਤ ਹੈ ਨਾ, ਵਿਪਰਨ ਕੀ ਰੀਤ ਦਾ ਮਤਲਬ ਹੀ ਇਹ ਹੈ ਵੀ ਜਿਹੜਾ ਵਿਪਰਨ ਕੀ ਰੀਤ ਜਾਂ ਬਾਹਮਣਾਂ ਦੀ ਰੀਤ ਨਹੀਂ ਮੰਨਦਾ ਉਹਨੂੰ ਖਤਮ ਕਰੋ। ਪਹਿਲਾਂ ਇਹਨਾਂ ਨੇ ਬੁੱਧ ਧਰਮ ਜਿਹੜਾ ਹਿੰਦੁਸਤਾਨ ਚੋਂ ਬਾਹਰ ਕੱਢਿਆ, ਉਹ ਹੁਣ ਇਸ ਵੇਲੇ ਚਾਈਨਾ 'ਚ ਵੀ ਹੈ, ਜਾਪਾਨ 'ਚ ਵੀ ਹੈ, ਸਾਰੇ ਥਾਂ 'ਤੇ। ਇੱਥੇ
ਬਾਹਰ ਵੀ ਕੱਢਿਆ ਤੇ ਆਪਣੇ ਆਪ 'ਚ ਵੀ ਸਮੋ ਲਿਆ।
ਆਪਣੇ ਆਪ 'ਚ ਸਮੋ ਲਿਆ। ਜਿਹੜੇ ਸੀਗੇ ਇੱਥੇ, ਜਿਹੜੇ ਨਹੀਂ ਸੀ ਸਮੋਏ ਜਾਂਦੇ ਉਹ ਮਾਰਤੇ, ਮਾਰ ਮਾਰ ਕੇ ਇਹਨਾਂ ਨੇ ਦਰਿਆ ਸੁੱਟੇ ਲੱਖਾਂ ਦੀ ਗਿਣਤੀ 'ਚ।
ਹਾਂ ਹਾਂ। ਓਕੇ।
ਬੁੱਧਿਜ਼ਮ ਇਹਨਾਂ ਨੇ ਖਤਮ ਕੀਤਾ ਇਸ ਧਰਤੀ ਤੋਂ। ਬੁੱਧਿਜ਼ਮ ਦਾ ਜਿਹੜਾ ਅਗਲਾ ਪੜਾਅ ਹੈ, ਬੁੱਧਿਜ਼ਮ ਤਾਂ ਇਕੱਲਾ ਬੁੱਧ ਹੋਇਆ, ਅਤੇ ਜਿਹੜਾ ਸਰਦਾਰ ਕਪੂਰ ਸਿੰਘ ਹੋਣੇ ਜਿਹੜੇ ਸਕਾਲਰ, ਉਹਨਾਂ ਨੇ ਇਹ ਲਿਖਿਆ ਵੀ ਜਿਹੜਾ ਖਾਲਸਾ ਹੈ ਨਾ ਪੰਜਾਬ ਦੇ ਵਿੱਚ, ਇਹ linear descendant of Buddhism in Punjab ਹੈ।
ਹੂੰ।
ਪਰ ਜਿਹੜਾ ਬੁੱਧਿਜ਼ਮ ਇਹਨਾਂ ਨੇ ਖਤਮ ਕੀਤਾ ਪਹਿਲਾਂ ਹਿੰਦੂਆਂ ਨੇ ਇੱਥੋਂ ਹਿੰਦੁਸਤਾਨ 'ਚੋਂ, ਉਹਦਾ ਜਿਹੜਾ ਲੀਨੀਅਰ ਡਿਸੈਂਡੈਂਟ ਹੈ, ਜਿਹੜਾ ਅੱਗੇ ਮਤਲਬ ਉਸ ਗੱਲ ਨੂੰ ਤੋਰਨ ਵਾਲਾ ਹੈ, ਉਹ ਤੁਸੀਂ ਇੱਕ ਅੰਸ਼ ਸਮਝੋ ਵੀ ਉਹ ਖਾਲਸਾ।
ਓਕੇ।
ਮਤਲਬ ਜੇ ਕੋਈ ਪੜ੍ਹਦਾ ਬੁੱਧਿਜ਼ਮ ਨੂੰ, ਉਹਨੂੰ ਪਤਾ ਲੱਗੂਗਾ, ਤੇ ਜਿਹੜੇ ਇੱਥੇ ਤਾਂ ਸਾਰੇ ਵਿਪਨ ਰੀਤ ਨੂੰ ਪੜ੍ਹਦੇ ਨੇ।
ਫਿਲਾਸਫੀ ਇੱਕ ਤਰ੍ਹਾਂ ਦੀ ਸੇਮ ਤੁਸੀਂ ਕਹਿ ਸਕਦੇ ਹੋ ਕਿ ਜੋ ਮਨੁੱਖ ਨੂੰ ਚੰਗਾ ਮਨੁੱਖ ਬਣਾਉਣ ਦੀ ਗੱਲ ਕਰਦਾ ਹੈ, ਉਹ ਬੁੱਧ ਵੀ ਕਰਦਾ ਸੀ ਤੇ ਆਪਣੇ ਗੁਰੂ ਵੀ ਕਰਦੇ।
ਹਾਂ, ਫਿਲੋਸਫੀ ਸੇਮ ਹੈ। ਹਾਂ, ਉਹ ਗੁਰੂ ਸਾਹਿਬਾਂ ਨੇ ਕੀਤੀਆਂ ਨੇ, ਬਲਕਿ ਗੁਰੂ ਸਾਹਿਬ ਦੀ ਜਿਹੜੀ ਗੱਲ ਹੈ ਉਹ ਬੁੱਧ ਤੋਂ ਉੱਪਰ ਦੀ ਹੈ, ਕਿਉਂਕਿ ਬੁੱਧ ਜਿਹੜਾ ਉਹ ਗੋਡ ਦੀ ਐਗਜ਼ਿਸਟੈਂਸ ਬਾਰੇ ਜਿਹੜਾ ਉਹ ਸਾਇਲੈਂਟ ਰਹਿੰਦਾ ਸੀ, he used to be silent.
ਓਕੇ।
ਉਹਨੂੰ ਗੋਲਡਨ ਸਾਇਲੈਂਸ ਕਹਿੰਦੇ ਨੇ ਬੁੱਧ ਦੀ। ਵੀ ਇਹਦਾ ਮਤਲਬ ਇਹ ਨਹੀਂ ਵੀ ਉਹ ਇਨਕਾਰੀ ਸੀ ਰੱਬ ਦੀ ਹੋਣ ਤੋਂ, ਪਰ ਉਹ ਗੋਲਡਨ ਸਾਇਲੈਂਸ ਦਾ ਮਤਲਬ ਇਹ ਸੀ ਵੀ ਉਹਨੂੰ ਡਿਸਕ੍ਰਾਈਬ ਨਹੀਂ ਕੀਤਾ ਜਾ ਸਕਦਾ। ਰੱਬ ਹੈਗਾ ਪਰ ਉਹ ਦਿਖਾਇਆ ਨਹੀਂ ਜਾ ਸਕਦਾ, ਰੂਪ ਨਾ ਰੇਖ ਨਾ ਰੰਗ ਕਿਛ ਤ੍ਰਿਗੁਣ ਤੇ ਪ੍ਰਭ ਭਿੰਨ।
ਬਿਲਕੁਲ। ਜਿਹੜੀ ਤੁਹਾਡੀ ਸਾਕਾ ਨੀਲਾ ਤਾਰਾ ਕਿਤਾਬ ਹੈ, ਇਹ 'ਚ ਨਵੇਂ ਤੱਥ ਕੀ ਨੇ ਤੁਹਾਡੀ ਕਿਤਾਬ ਦੇ ਵਿੱਚ, ਜਿਹੜੇ ਨਵੀਂ ਪੀੜ੍ਹੀ ਨੂੰ, ਜੋ ਸਾਡੇ ਪੁਰਾਣੇ ਲੀਡਰ ਨੇ ਉਹਨਾਂ ਨੂੰ ਦੱਸਣ ਦੀ ਲੋੜ ਆ ਵੀ ਭਾਈ ਅਸਲ ਦੇ ਵਿੱਚ ਕਹਾਣੀ ਇਹ ਆ, ਨਵੀਆਂ ਗੱਲਾਂ ਜੋ ਤੁਸੀਂ ਅੱਖੀਂ ਦੇਖੀਆਂ ਉਹ ਕੀ ਇਸ ਕਿਤਾਬ ਦੇ ਵਿੱਚ ਤੁਸੀਂ ਦਿਖਾਈਆਂ ਨੇ?
ਦੇਖੋ, ਨਵੀਆਂ ਗੱਲਾਂ ਮੇਨ ਤਾਂ ਇਹੋ ਹੀ ਨੇ ਵੀ ਇੱਕ ਜਿਹੜਾ ਇਹਨਾਂ ਦਾ ਵਿਪਰਨ ਕੀ ਰੀਤ ਹੈ, ਕਾਸਟ ਸਿਸਟਮ ਜਿਹੜਾ ਹਿੰਦੂਇਜ਼ਮ ਦਾ, ਉਹਨੇ ਹਿੰਦੂ ਧਰਮ ਤੋਂ ਉਹਨੇ ਖਾਣਾ ਹੀ ਖਾਣਾ, ਨਾਲ ਜਿਹੜੀਆਂ ਮਿਨੋਰਟੀਜ਼ ਨੇ, ਜਿਹੜੇ ਦਲਿਤ ਨੇ, ਜਿਹੜੇ ਆਦੀਵਾਸੀ ਨੇ, ਉਹਨਾਂ ਨੂੰ ਖਤਮ ਕਰਨ ਦੀ ਕੋਸ਼ਿਸ਼ ਕਰ ਰਿਹਾ। ਅਤੇ ਨਵੀਂ ਪੀੜ੍ਹੀ ਨੂੰ ਇਹ ਚਾਹੀਦਾ ਵੀ ਇਹਨਾਂ ਤੋਂ ਮਤਲਬ ਸਾਵਧਾਨ ਰਹਿਣ ਅਤੇ ਜਿਹੜੀ ਇਹਨਾਂ ਦੀ ਵਿਪਨ ਕੀ ਰੀਤ ਹੈ ਉਹਨੂੰ ਕਦੇ ਵੀ ਨਾ ਮੰਨਣ। ਗੁਰੂ ਸਾਹਿਬ ਨੇ ਇਹੀ ਕਿਹਾ, ਜਬ ਇਹ ਗਹਿ ਵਿਪਰਨ ਕੀ ਰੀਤ ਮੈਂ ਨਾ ਕਰੂੰ ਇਨਕੀ ਪ੍ਰਤੀਤ।
ਤੇ ਜੇ ਅਸੀਂ ਮਹਾਰਾਜ ਦੀ ਪ੍ਰਤੀਤ, ਜਿਸ ਤਰ੍ਹਾਂ ਗੁਰੂ ਸੰਤ ਜਰਨੈਲ ਸਿੰਘ ਉਹਨਾਂ ਨੇ ਉੱਥੇ ਸ਼ੋਅ ਕੀਤੀ ਹੈ, ਜਿਸ ਤਰ੍ਹਾਂ ਮਹਾਰਾਜ ਨੇ ਉਹਨਾਂ ਦੇ ਨਾਲ ਰਹਿ ਕੇ ਲੜਾਈ ਲੜੀ ਹੈ, ਉਸ ਤਰ੍ਹਾਂ ਜਿਹੜਾ ਮਿਸਟੀਸਿਜ਼ਮ, ਜਿਹੜਾ ਮਿਸਟਿਕ ਹੈ, ਸਿੱਖ ਮਿਸਟੀਸਿਜ਼ਮ ਹੈ, ਉਹ ਉਦੋਂ ਹੀ ਅਪੀਅਰ ਹੁੰਦਾ ਜੇ ਅਸੀਂ ਉਹਨਾਂ ਦੀ ਲਾਈਨ 'ਤੇ ਠੀਕ ਮਤਲਬ ਤੁਰੀਏ ਤਾਂ। ਜੇ ਅਸੀਂ ਲਾਈਨ ਬਦਲ ਦਿੰਦੇ ਹਾਂ, ਵਿਪਰੀਤ ਵੱਲ ਆ ਜਾਂਦੇ ਹਾਂ, ਜਿਸ ਤਰ੍ਹਾਂ ਇਹ ਬਾਦਲ ਟੌਹੜਾ ਐਂਡ ਲੌਂਗੋਵਾਲ ਵਗੈਰਾ ਕਰਦੇ ਨੇ, ਫਿਰ ਗੁਰੂ ਦੀ ਪ੍ਰਤੀਤ ਉਹ ਸਾਡੇ 'ਤੇ ਨਹੀਂ ਰਹਿੰਦੀ ਅਤੇ ਫਿਰ ਅਸੀਂ ਡਾਊਨ ਹੋ ਜਾਂਦੇ ਹਾਂ।
ਤੇ ਸਾਕਾ ਨੀਲਾ ਤਾਰਾ ਦੇ ਦਿਨਾਂ ਦੌਰਾਨ ਤੁਸੀਂ ਹਰਿਮੰਦਰ ਸਾਹਿਬ ਦੇ ਵਿੱਚ ਸੀਗੇ।
ਹਾਂਜੀ।
ਤੁਹਾਨੂੰ ਕਦੋਂ ਕੁ ਪਹਿਲਾਂ ਪਤਾ ਲੱਗ ਗਿਆ ਸੀ ਕਿ ਆਹ ਭਾਣਾ ਵਾਪਰਨ ਵਾਲਾ ਹੈ, ਇੱਦਾਂ ਅਟੈਕ ਹੋਏਗਾ? ਫਿਰ ਤਕੜੀ ਲੜਾਈ ਦੇ ਮੋਰਚੇ ਵਗੈਰਾ ਤੁਸੀਂ ਵੇਖੇ ਨੇ, ਕਦੋਂ ਕੁ ਤੁਹਾਨੂੰ ਲੱਗ ਗਿਆ ਸੀ, ਐਲਾਨ ਹੋ ਗਿਆ ਸੀ ਕਿ ਹੁਣ ਕੁਝ ਹੋਣ ਵਾਲਾ ਹੈ?
ਵੇਖੋ, ਸੰਤ ਜਰਨੈਲ ਸਿੰਘ, ਭਾਈ ਅਮਰੀਕ ਸਿੰਘ, ਜਨਰਲ ਸੁਬੇਗ ਸਿੰਘ, ਇਹ ਤਾਂ ਕਹਿੰਦੇ ਹੁੰਦੇ ਸੀ ਅਟੈਕ ਹੋਣਾ ਹੈ। ਅਤੇ ਜਿਹੜੇ ਅਸੀਂ ਨਵੇਂ ਗਏ ਹੋਏ ਸੀ, ਸਾਨੂੰ ਇਹ ਸੀ ਵੀ ਸਿੱਖਾਂ ਦਾ ਇੰਨਾ ਮਤਲਬ ਬੋਲਬਾਲਾ ਇੱਥੇ, ਸਿੱਖਾਂ ਦੇ ਇੰਨੇ ਅਫਸਰ ਨੇ, ਸਿੱਖਾਂ ਦਾ ਪ੍ਰੈਜ਼ੀਡੈਂਟ ਹੈ ਗਿਆਨੀ ਜੈਲ ਸਿੰਘ, ਵੀ ਇਹ ਇੰਨਾ ਰਿਸਕ ਨਹੀਂ ਲੈ ਸਕਦੀ ਸਰਕਾਰ ਵੀ ਅਟੈਕ ਕਰੇ। ਲੇਕਿਨ ਉਹਨਾਂ ਨੂੰ ਇਹ ਪੱਕਾ ਸੀ, ਸੰਤ ਜਰਨੈਲ ਸਿੰਘ ਨੂੰ ਅਤੇ ਜਨਰਲ ਸੁਬੇਗ ਸਿੰਘ ਹੋਰਾਂ ਨੂੰ। ਇਵਨ ਜਨਰਲ ਸੁਬੇਗ ਸਿੰਘ ਨਾਲ ਮੈਨੂੰ 6 ਤਰੀਕ ਨਾ 4 ਤਰੀਕ ਦੀ ਗੱਲ ਹੈ, ਜਨਰਲ ਸੁਬੇਗ ਸਿੰਘ ਅਤੇ ਮੈਂ ਦੋਵੇਂ ਅਸੀਂ ਅਕਾਲ ਤਖਤ ਦੇ ਸਾਹਮਣੇ ਖੜ੍ਹੇ ਸੀ। ਉਹਨਾਂ ਨੇ ਮੈਨੂੰ ਇਹ ਕਿਹਾ ਜਨਰਲ ਸੁਬੇਗ ਸਿੰਘ ਨੇ ਵੀ the best place to die is the highest place of your religion and a place connected with your ancestors.
Okay.
ਵੀ ਜਿਹੜੀ ਮਰਨ ਵਾਸਤੇ ਸਭ ਨਾਲੋਂ ਵਧੀਆ ਜਗ੍ਹਾ ਹੈ ਨਾ, ਉਹ ਆਪਦੇ ਧਰਮ ਦੀ ਸਭ ਨਾਲੋਂ ਵੱਡੀ ਜਗ੍ਹਾ ਅਤੇ ਜਾਂ ਜਿਹੜੀ ਤੁਹਾਡੇ ਬਜ਼ੁਰਗਾਂ ਨਾਲ ਜਿਹਨਾਂ ਕਨੈਕਸ਼ਨ ਹੋਵੇ ਉਹ ਜਗ੍ਹਾ, ਅਤੇ ਆਹ ਜਗ੍ਹਾ ਜਿੱਥੇ ਆਪਾਂ ਖੜ੍ਹੇ ਹਾਂ, this is the best place to die.
Okay.
ਅਸੀਂ ਉੱਥੇ ਅਕਾਲ ਤਖਤ ਦੇ ਸਾਹਮਣੇ ਖੜ੍ਹੇ ਸੀ। ਉਹਨਾਂ ਦਾ ਇਸ਼ਾਰਾ ਇਹ ਸੀ ਵੀ ਅਸੀਂ ਸ਼ਹੀਦੀ ਪਾਉਣੀ ਹੈ। ਅਤੇ ਮੈਂ ਅਜੇ ਸ਼ਹੀਦੀ ਵਾਸਤੇ ਤਿਆਰ ਨਹੀਂ ਸੀ, ਮੈਂ ਝੂਠ ਨਹੀਂ ਬੋਲਣਾ ਚਾਹੁੰਦਾ।
ਤੁਸੀਂ ਕਿਉਂ ਨਹੀਂ ਸੀ ਤਿਆਰ? ਮਤਲਬ ਜਦੋਂ ਪੂਰੀ ਇੱਕ ਪਤਾ ਵੀ ਜੰਗ ਲੱਗਣੀ ਹੈ, ਉਹ 'ਚ ਸ਼ਹੀਦੀ ਲਈ ਬੰਦਾ ਸਾਰਾ ਮਾਹੌਲ ਦੇਖ ਕੇ ਤਿਆਰ ਹੋ ਜਾਂਦਾ।
ਬਿਲਕੁਲ, ਇਹ ਹਿਊਮਨ ਵੀਕਨੈਸ ਹੈ।
ਓਕੇ।
ਹਿਊਮਨ ਵੀਕਨੈਸ ਹੈ, ਕਿਉਂਕਿ ਇੱਕ ਤਾਂ ਮੇਰੀ ਟ੍ਰੇਨਿੰਗ ਨਹੀਂ ਸੀ। ਹੁਣ ਜਨਰਲ ਸੁਬੇਗ ਸਿੰਘ ਉਹਨਾਂ ਨੇ ਤਾਂ ਪਹਿਲਾਂ ਬੰਗਲਾਦੇਸ਼ ਦੀ ਲੜਾਈ ਲੜੀ, ਸਾਰਾ ਕੁਝ ਉਹਨਾਂ ਨੇ ਲੜਿਆ। ਸੰਤ ਜਰਨੈਲ ਸਿੰਘ ਉਹਨਾਂ ਨੇ ਬੜੀ ਵੱਡੀ ਲੜਾਈ ਲੜੀ ਟਕਸਾਲ ਦੇ ਵਿੱਚ ਰਹਿੰਦੇ ਹੋਏ। ਲੇਕਿਨ ਅਸੀਂ ਇੱਥੋਂ ਯੂਨੀਵਰਸਿਟੀ ਗਏ ਸੀ, ਸਟੂਡੈਂਟ ਸੈਂਟਰ 'ਚੋਂ ਕਾਫੀ ਪੀਂਦੇ ਪੀਂਦੇ। ਇਸ ਵਾਸਤੇ ਸਾਡਾ ਜਿਹੜਾ ਰਹਿਣ ਸਹਿਣ ਦਾ ਢੰਗ ਸੀ ਜਾਂ ਜਿਹੜਾ ਇਹ ਸੀ, ਸਾਡਾ ਪੋਲੀਟੀਕਲ ਸੀ ਜ਼ਿਆਦਾ।
ਜ਼ਿੰਦਗੀ ਦੇ ਰੰਗ ਢੰਗ ਤੁਸੀਂ ਹੋਰ ਦੇਖਣਾ ਚਾਹੁੰਦੇ ਸੀ।
ਹੋਰ ਦੇਖਣਾ ਨਹੀਂ, ਉਦੋਂ 40 ਕੁ ਸਾਲ ਸੀ ਮੇਰੀ ਉਮਰ, 40 ਸਾਲ।
ਮੈਨੂੰ ਲੱਗਦਾ 27 28 ਸਾਲ ਉਮਰ ਹੋਏਗੀ। 40 ਸਾਲ ਸੀ।
ਮੈਂ ਸੰਤ ਜਰਨੈਲ ਸਿੰਘ ਤੋਂ ਮੈਂ ਉਦੋਂ ਵੱਡਾ ਸੀ ਜਦੋਂ ਉਹ ਸ਼ਹੀਦ ਹੋਏ ਨੇ।
ਓਕੇ।
ਅਤੇ ਉਦੋਂ ਫਿਰ ਭਾਈ ਅਮਰੀਕ ਸਿੰਘ ਉਹਨਾਂ ਦਾ ਤਾਂ ਬਹੁਤ ਜ਼ਿਆਦਾ ਸੀ। ਸਾਡੇ 5 ਤਰੀਕ ਨੂੰ ਸਾਡੇ ਮੋਰਚੇ 'ਤੇ ਆਇਆ ਭਾਈ ਅਮਰੀਕ ਸਿੰਘ, ਉਹਨੇ ਸਾਡੇ ਹਥਿਆਰ ਉਹ ਸਾਡੇ ਵੇਖੇ।
ਪਰ ਤੁਹਾਡੇ ਜਿਹੜੇ ਇਹ ਇੰਟਰਵਿਊ ਸੁਣਨਗੇ ਜਾਂ ਪਹਿਲਾਂ ਵੀ ਸੁਣੀਆਂ ਨੇ, ਉਹ ਤੁਹਾਡੇ ਤੇ ਕਈ ਤਵਾ ਧਰ ਦਿੰਦੇ ਆ ਕਿ ਥੋੜ੍ਹਾ ਥੋੜ੍ਹਾ ਏਜੰਸੀਆਂ ਨਾਲ ਵੀ ਥੋੜ੍ਹਾ ਥੋੜ੍ਹਾ ਲਿੰਕ ਤੁਸੀਂ ਰੱਖਦੇ ਸੀ, ਇਹਦੇ ਬਾਰੇ ਦੱਸੋ।
ਭਗੌੜਾ ਭਗੌੜਾ ਏਜੰਸੀਆਂ ਦੇਖੋ ਜੀ, ਜਿਹਨੇ ਲੜਾਈ ਲੜਨੀ ਹੈ, ਏਜੰਸੀਆਂ ਕੁਛ ਨਹੀਂ ਉਹਦਾ ਵਿਗਾੜ ਸਕਦੀਆਂ।
ਓਕੇ।
ਜਿਹਦਾ ਆਪਦਾ ਵਿਜ਼ਨ ਹੈ ਜਿਹੜਾ ਉਹ ਠੀਕ ਹੋਵੇ, ਜਿਹਦੀ ਪੜ੍ਹਾਈ ਲਿਖਾਈ ਹੋਵੇ, ਜਿਹੜਾ ਸਮਝਦਾ ਹੋਵੇ ਗੱਲ ਨੂੰ ਕਰਨਾ ਕਿਵੇਂ ਹੈ। ਜਦੋਂ 1985 ਦੇ ਵਿੱਚ ਮੈਨੂੰ ਅਪਰੋਚ ਕੀਤਾ ਸਰਕਾਰ ਨੇ, ਉਦੋਂ ਮੈਂ ਇੱਕ ਵਫਦ ਭੇਜਿਆ ਸੀ All India Sikh Student Federation ਦਾ ਪਹਿਲਾਂ ਸਰਕਾਰ ਨਾਲ ਗੱਲਬਾਤ ਕਰਨ ਵਾਸਤੇ, ਜਿਹਦੇ ਵਿੱਚ ਭਾਈ ਜਗਜੀਤ ਸਿੰਘ ਵੀ ਸ਼ਾਮਲ ਸੀ, ਸੰਤਾਂ ਦੇ ਵੱਡੇ ਭਰਾ।
ਓਕੇ।
ਉਹ ਫੇਲ ਹੋ ਕੇ ਆ ਗਏ ਉੱਥੋਂ, ਉਹਨਾਂ ਨੂੰ ਲਾਈਕ ਨਹੀਂ ਕੀਤਾ ਕਿਸੇ ਨੇ ਵੀ ਇਹ ਗੱਲਬਾਤ ਕਰਨੀ ਨਹੀਂ ਜਾਣਦੇ, ਇਹਨਾਂ ਨਾਲ ਕੀ ਗੱਲ ਕਰਨੀ। ਉਸ ਤੋਂ ਬਾਅਦ ਉਹਨਾਂ ਨੂੰ ਲੱਭਿਆ ਵੀ ਕੋਈ ਪੜ੍ਹਿਆ ਲਿਖਿਆ ਬੰਦਾ ਹੋਵੇ, ਯੂਨੀਵਰਸਿਟੀ ਤੋਂ ਐਜੂਕੇਟਡ ਹੋਵੇ, ਜਿਹੜਾ ਬੰਦਾ ਟੇਬਲ 'ਤੇ ਬਹਿ ਕੇ ਗੱਲ ਕਰ ਸਕਦਾ ਹੋਵੇ। ਉਸ ਤੋਂ ਬਾਅਦ ਉਹਨਾਂ ਨੇ ਮੈਨੂੰ ਸੰਪਰਕ ਕੀਤਾ, ਮੈਨੂੰ ਕਹਿਣ ਲੱਗੇ ਜੀ ਤੁਹਾਡੇ ਨਾਲ ਅਸੀਂ ਗੱਲ ਕਰਨੀ ਚਾਹੁੰਦੇ ਹਾਂ ਫੈਡਰੇਸ਼ਨ ਦੇ ਬਿਹਾਫ 'ਤੇ, ਵੀ ਤੁਸੀਂ ਲੀਡ ਕਰੋ। ਅਤੇ ਜਦੋਂ ਉਹਨਾਂ ਨੇ ਗੱਲਬਾਤ ਮੇਰੇ ਨਾਲ ਕੀਤੀ, ਈਵਨ ਜਨਰਲ ਇਹਨੇ ਗਵਰਨਰ ਅਰਜਨ ਸਿੰਘ ਨੇ ਗੱਲਬਾਤ ਕੀਤੀ। ਇੱਕ ਸੁਮਨ ਦੁਬੇ ਹੁੰਦਾ ਸੀ ਉਦੋਂ ਇੰਡੀਆ ਟੂਡੇ ਦਾ ਐਡੀਟਰ ਸੀ, ਉਹਨੇ ਵੀ ਗੱਲਬਾਤ ਕੀਤੀ। ਤਿੰਨ ਚਾਰ ਹੋਰ ਜਿਹੜੇ ਵੱਡੇ ਵੱਡੇ ਅਫਸਰ ਸੀ ਇਹਨਾਂ ਦੇ, ਜਿਹੜੇ ਪੋਲੀਟੀਕਲ ਬੰਦੇ ਸੀ, ਉਹਨਾਂ ਨੇ ਗੱਲਬਾਤ ਕੀਤੀ। ਉਹਨਾਂ ਨੇ ਫਿਰ ਰਾਜੀਵ ਗਾਂਧੀ ਨੂੰ ਦੱਸਿਆ ਜਾ ਕੇ ਵੀ ਜੇ ਕਿਸੇ ਬੰਦੇ ਨਾਲ ਫੈਡਰੇਸ਼ਨ ਦੀ ਗੱਲ ਹੋ ਸਕਦੀ ਹੈ ਅਤੇ ਉਹ ਇਹ ਡਾਕਟਰ ਹੈ, ਉਹਦੇ ਨਾਲ ਹੋ ਸਕਦੀ। ਫਿਰ ਸਾਡਾ ਦੌਰ ਚੱਲਿਆ, ਇੱਕ ਮਹੀਨਾ ਗੱਲਬਾਤ ਦਾ ਦੌਰ ਚੱਲਿਆ। ਉਸ ਦੌਰ ਦੇ ਵਿੱਚ ਉਹ ਜਿਹੜੇ ਜੋਧਪੁਰ ਦੇ ਕੈਦੀ ਸੀ ਉਹਨਾਂ ਨੂੰ ਛੱਡਣ ਨੂੰ ਤਿਆਰ ਸਨ, ਜਿਹੜੇ ਹਾਈਜੈਕਰ ਫੜੇ ਹੋਏ ਸੀ ਪਾਕਿਸਤਾਨ 'ਚ ਇੱਥੇ, ਉਹਨਾਂ ਨੂੰ ਛੱਡਣ ਨੂੰ ਤਿਆਰ ਸਨ, ਅਤੇ ਸਾਡੀ ਇੱਕ ਕਮੇਟੀ ਬਣਾ ਕੇ ਸਾਡੇ ਨਾਲ ਸਿੱਖ ਪ੍ਰੋਬਲਮ ਬਾਰੇ ਗੱਲ ਕਰਨ ਵਾਸਤੇ ਤਿਆਰ ਸਨ। ਜਦੋਂ ਸਾਰਾ ਕੁਝ ਡਿਸਾਈਡ ਹੋ ਗਿਆ, ਉਸ ਤੋਂ ਬਾਅਦ ਉੱਦਣ ਹੀ ਲੌਂਗੋਵਾਲ ਦਾ ਮਰਡਰ ਹੋ ਜਾਂਦਾ। ਜਦੋਂ ਲੌਂਗੋਵਾਲ ਦਾ ਮਰਡਰ ਹੋ ਗਿਆ ਤੇ ਫਿਰ ਉਹ ਕਹਿਣ ਲੱਗੇ।
ਨਹੀਂ, ਪਰ ਸਮਝੌਤੇ ਤੋਂ ਬਾਅਦ ਹੀ ਹੋਇਆ ਨਾ ਲੌਂਗੋਵਾਲ ਦਾ ਮਰਡਰ। ਕੁਝ ਧਿਰਾਂ ਨੂੰ ਉਹ ਸਮਝੌਤਾ ਮਨਜ਼ੂਰ ਨਹੀਂ ਸੀਗਾ ਕਿ ਗਲਤ ਹੋਇਆ।
ਲੇਕਿਨ ਸਾਡੇ ਨਾਲ ਉਦੋਂ ਗੱਲਬਾਤ ਚੱਲਦੀ ਸੀ। ਸਾਡੇ ਨਾਲ ਉਹ
ਸਮਝੌਤੇ ਦੇ ਬਾਵਜੂਦ ਫਿਰ ਇੱਕ ਹੋਰ ਗੱਲ, ਹੋਰ ਸਮਝੌਤਾ ਹੋਣ ਦੇ ਚਾਂਸ ਸੀਗੇ,
ਕਿਉਂਕਿ ਆਲ ਅਸਾਮ ਸਟੂਡੈਂਟਸ ਯੂਨੀਅਨ ਨਾਲ ਉਦੋਂ ਸਮਝੌਤਾ ਹੋਇਆ ਸੀ ਆਸੂ ਨਾਲ, ਤੇ ਉਹ ਇਹ ਚਾਹੁੰਦੇ ਸੀ All India Sikh Student Federation ਨਾਲ ਸਮਝੌਤਾ ਹੋਵੇ। ਇਸ ਵਾਸਤੇ ਸਾਡੀ ਗੱਲਬਾਤ ਕੰਟੀਨਿਊ, ਸਾਡੀ ਗੱਲਬਾਤ ਉਦੋਂ ਟੁੱਟੀ ਹੈ ਜਦੋਂ ਲੌਂਗੋਵਾਲ ਦਾ ਮਰਡਰ ਹੋ ਜਾਂਦਾ। ਲੌਂਗੋਵਾਲ ਦੇ ਮਰਡਰ ਹੋਣ ਤੋਂ ਬਾਅਦ ਫਿਰ ਮਤਲਬ ਸਾਡੀ ਗੱਲਬਾਤ ਟੁੱਟ ਗਈ। ਉਸ ਤੋਂ ਬਾਅਦ ਫਿਰ ਜਿਹੜਾ ਸਾਡਾ ਤਸ਼ੱਦਦ ਦਾ ਦੌਰ ਸ਼ੁਰੂ ਹੋਇਆ।
ਨਹੀਂ ਤਾਂ ਇੰਨਾ ਨਹੀਂ ਗੱਲ ਸਮਝ ਤੋਂ ਬਾਹਰ ਆ
ਜਿਹੜੀ ਗੱਲਬਾਤ ਦੀ ਗੱਲ ਮੈਂ ਕੀਤੀ, ਇਹ ਗੱਲਬਾਤ ਜਦੋਂ ਉਦੋਂ ਵੀ ਚੱਲੀ, ਉਦੋਂ ਵੀ ਸਾਰੇ ਲੋਕਾਂ ਨੇ ਇਹ ਕਿਹਾ ਵੀ ਸਰਕਾਰ ਦਾ ਬੰਦਾ ਜੀ, ਸਰਕਾਰ ਨਾਲ ਗੱਲਬਾਤ ਕਰਦਾ। ਲੇਕਿਨ ਰਣਮਿੰਦਰ ਸੰਧੂ ਜਿਹੜਾ ਉਹ ਬੜਾ ਪੜ੍ਹਿਆ ਲਿਖਿਆ ਬੰਦਾ ਸੀ, ਬੜਾ ਸੂਝਵਾਨ ਸੀ। ਉਹਦਾ ਮਤਲਬ ਇਹ ਸੀ ਵੀ ਜਿਹੜਾ ਇੱਧਰੋਂ ਇੰਦਰਾ ਗਾਂਧੀ ਮਾਰੀ ਗਈ, ਉੱਧਰੋਂ ਆਪਣਾ ਜਰਨੈਲ ਮਾਰਿਆ ਗਿਆ, ਲੜਾਈ ਹੈ ਜਿਹੜੀ ਉਹ ਬਰਾਬਰ ਦੀ ਹੈ, ਅਤੇ ਜਦੋਂ ਬਰਾਬਰ ਦੀ ਲੜਾਈ ਹੋ ਜਾਏ ਫਿਰ ਟੇਬਲ 'ਤੇ ਬਹਿ ਕੇ ਗੱਲਬਾਤ ਕਰਨੀ ਪੈਂਦੀ ਹੈ, ਅਤੇ ਆਪਾਂ ਨੂੰ ਟੇਬਲ 'ਤੇ ਬੈਠਣਾ ਚਾਹੀਦਾ। ਅਤੇ ਮੈਂ ਵੀ ਇਹ ਸਮਝਦਾ ਸੀ ਵੀ ਟੇਬਲ 'ਤੇ ਬੈਠਣਾ ਚਾਹੀਦਾ, ਅਤੇ ਕਿਉਂਕਿ ਇਹਨਾਂ ਨੇ ਕਾਹਲੀ ਕੀਤੀ, ਅਕਾਲੀਆਂ ਨੂੰ ਪਤਾ ਸੀ ਵੀ ਜੇ ਇਹਨਾਂ ਨਾਲ ਸਮਝੌਤਾ ਹੋ ਗਿਆ ਤਾਂ ਸਾਡੀ ਕਿਸੇ ਨੇ ਪੁੱਛਣੀ ਨਹੀਂ। ਇਹਨਾਂ ਨੇ ਸਾਡੀ ਪਿੱਠ ਛੁਰਾ ਮਾਰ ਕੇ ਅਤੇ ਆਪਦਾ ਸਮਝੌਤਾ ਕਰ ਲਿਆ। ਸਾਨੂੰ ਫੇਲ ਕਰਨ ਵਾਸਤੇ ਇਹਨਾਂ ਨੇ ਫਿਰ ਲੌਂਗੋਵਾਲ ਨੂੰ ਮਰਵਾਇਆ, ਇਹ ਉਹੀ ਇਹਨਾਂ ਨੇ ਮਰਵਾਇਆ
ਸਰਕਾਰ ਨਾਲ। ਗੱਲ ਘੁੰਡੀ ਵਾਲੀ ਆ ਜਿਹੜੀ ਇੱਥੇ ਆਈਬੀ ਵਾਲੇ, ਰਾਅ ਵਾਲੇ ਪੂਰੇ ਐਕਟਿਵ ਸੀਗੇ, ਕਈ ਤਾਂ ਖਾੜਕੂਆਂ ਦੇ ਵਿੱਚ ਵੀ ਰਲ ਗਏ ਸੀਗੇ। ਫਿਰ ਉਹਨਾਂ 'ਤੇ ਯਕੀਨ ਕਿਵੇਂ ਕੀਤਾ ਜਾ ਸਕਦਾ? ਕਿਉਂਕਿ ਉਹਨਾਂ ਨੇ ਤਾਂ ਸਰਕਾਰ ਦੇ ਕਹਿਣ 'ਤੇ ਸਾਰਾ ਕੁਛ ਕਰਨਾ ਹੈ ਸਰਕਾਰ, ਪਰ ਤੁਸੀਂ ਕਿਵੇਂ ਉਹਨਾਂ ਦੀਆਂ ਮਤਲਬ ਗੱਲਾਂ 'ਚ ਆ ਗਏ? ਉਹਦਾ ਤਾਂ ਫਿਰ ਤੁਹਾਨੂੰ ਨੁਕਸਾਨ ਹੋਣਾ ਸੀਗਾ।
ਨਹੀਂ, ਮੈਂ ਗੱਲਾਂ 'ਚ ਤਾਂ ਨਹੀਂ ਆਇਆ।
ਨਹੀਂ, ਉਹ ਸੰਪਰਕ ਕਿਵੇਂ ਬਣਾਉਂਦੇ ਸੀ ਪਹਿਲਾਂ ਤਾਂ ਇਹੀ ਦੱਸ ਦਿਓ ਵੀ।
ਸੰਪਰਕ ਕਰਨ ਵਾਸਤੇ ਉਹਨਾਂ ਨੇ ਤਿੰਨ ਸਾਈਡ ਤੋਂ ਸ਼ੁਰੂ ਕੀਤਾ ਉਹਨਾਂ ਨੇ।
ਅੱਛਾ ਜੀ।
ਜਦੋਂ ਗਵਰਨਰ ਅਰਜਨ ਸਿੰਘ ਆਇਆ ਨਾ, ਇੱਕ ਤਾਂ ਉਹਨਾਂ ਨੇ ਪ੍ਰੋਫੈਸਰ ਸਰੂਪ ਸਿੰਘ ਨੂੰ ਡਿਊਟੀ ਲਾਈ ਜਿਹੜਾ ਚੰਡੀਗੜ੍ਹ 'ਚ।
ਹਾਂ, ਪੰਜਾਬ ਯੂਨੀਵਰਸਿਟੀ।
ਇੱਕ ਮੱਧ ਪ੍ਰਦੇਸ਼ ਦਾ ਸੀ ਸਰਦਾਰ ਗਵਾਲੀਅਰ ਤੋਂ ਜਗਜੀਤ ਸਿੰਘ, ਉਹ ਅਰਜਨ ਸਿੰਘ ਨੂੰ ਜਾਣਦਾ ਸੀ, ਉਹਦੀ ਡਿਊਟੀ ਲਾਈ।
ਓਕੇ।
ਇੱਕ ਅਰੁਣ ਸਿੰਘ ਸੀ ਕਪੂਰਥਲੇ ਦਾ, ਇਹ ਰਜੀਵ ਦੇ ਬਹੁਤ ਨੇੜੇ ਸੀ, ਉਹਦੀ ਡਿਊਟੀ ਲਾਈ ਵੀ ਤੁਸੀਂ ਉਹ ਟੀਮ ਲੱਭੋ ਫੈਡਰੇਸ਼ਨ ਦੀ ਜਿਨ੍ਹਾਂ ਨੇ ਫੈਡਰੇਸ਼ਨ ਰੀਆਰਗੇਨਾਈਜ਼ ਕਰਕੇ ਤੇ ਕੈਂਪ ਸ਼ੁਰੂ ਕੀਤਾ।
ਜਾਣੀ ਇੰਦਰਾ ਗਾਂਧੀ ਦੇ ਕਤਲ ਤੋਂ ਬਾਅਦ ਰਾਜੀਵ ਗਾਂਧੀ ਨੂੰ ਹੋ ਗਿਆ ਸੀ ਕਿ ਨੁਕਸਾਨ ਵੱਡਾ ਹੋ ਗਿਆ, ਜਦੋਂ ਬੰਦੇ ਦੀ ਮਾਂ ਹੀ ਚਲੀ ਗਈ ਤਾਂ ਉਹ ਸਮਝੌਤਾ ਕਰਕੇ ਪੰਜਾਬ ਨੂੰ ਕੁਝ ਦੇਣਾ ਚਾਹੁੰਦਾ ਸੀ।
ਹਾਂ, ਜਦੋਂ ਹਾਂ ਵੀ ਸਮਝੌਤਾ ਕਰੂਗਾ, ਦੇਣਾ ਚਾਹੁੰਦਾ ਸੀ।
ਤਾਰਪੀਡੋ ਕਿਹਨੇ ਕੀਤਾ ਫਿਰ ਉਹ ਸਾਰੀ ਗੱਲਬਾਤ ਨੂੰ?
ਤਾਰਪੀਡੋ ਅਕਾਲੀਆਂ ਨੇ ਕੀਤਾ, ਤਾਰਪੀਡੋ ਕੀਤਾ ਲੌਂਗੋਵਾਲ ਨੇ, ਤਾਰਪੀਡੋ ਕੀਤਾ ਬਾਦਲ ਨੇ, ਤਾਰਪੀਡੋ ਕੀਤਾ ਬਰਨਾਲੇ ਨੇ।
ਅੱਛਾ,
ਬਲਵੰਤ ਸਿੰਘ ਮੇਨ ਸੀ ਇਹਨਾਂ ਦਾ, ਜਿਹਨੇ ਸਾਰਾ ਪੈਸਾ ਲਾਇਆ ਤਾਰਪੀਡੋ ਕਰਨ ਵਾਸਤੇ।
ਓਕੇ।
ਅਤੇ ਸਾਡੇ ਜਿਹੜੇ ਫੈਡਰੇਸ਼ਨ ਦੇ ਲੀਡਰ ਸਨ ਕੁਝ ਹਰਿੰਦਰ ਕਾਹਲੋਂ ਵਰਗੇ, ਉਹਨਾਂ ਨੂੰ ਤਾਰਪੀਡੋ ਕੀਤਾ ਕਿਉਂਕਿ ਉਹ ਵਿਕ ਗਏ ਸੀ, ਵਿਕ ਕੇ ਉਹਨਾਂ ਨੇ ਫਿਰ ਸਰਕਾਰ ਦਾ ਹੀ ਕੰਮ ਕੀਤਾ ਸਾਰਾ ਜਿੰਨਾ ਚਿਰ ਉਹ ਉਹਨਾਂ ਦੇ ਹੱਥ 'ਚ ਕਮਾਂਡ ਰਹੀ।
ਤੇ ਜਿਹੜੇ ਉਸ ਮੌਕੇ ਦੇ ਰਵਾਇਤੀ ਲੀਡਰ ਸੀਗਾ ਤਿੱਕੜੀ, ਤਲਵੰਡੀ, ਟੌਹੜਾ, ਬਾਦਲ, ਢੀਂਡਸਾ ਥੋੜ੍ਹਾ ਪਿੱਛੇ ਸੀਗਾ, ਉਹਨਾਂ ਦਾ ਕੀ ਭੂਮਿਕਾ ਰਹੀ ਸੰਤ ਭਿੰਡਰਾਂ ਵਾਲਿਆਂ ਨੂੰ ਸ਼ਹੀਦ ਕਰਾਉਣ 'ਚ, ਅਟੈਕ ਕਰਵਾਉਣ ਦੇ ਵਿੱਚ? ਕੀ ਉਹ ਵੱਡੇ ਲੀਡਰ ਸੀ? ਜੇ ਕੇਂਦਰ ਨੂੰ ਕਹਿੰਦੇ ਹੋ ਸਕਦਾ ਇਹ ਭਾਣਾ ਨਾ ਵਾਪਰਦਾ, ਅਟੈਕ ਰੁਕ ਸਕਦਾ ਸੀ। ਕਿੰਨੀ ਕੁ ਭੂਮਿਕਾ ਸੀ ਇਹਨਾਂ ਤਿੰਨੇ ਜਥੇਦਾਰਾਂ ਦੀ?
ਦੇਖੋ, ਇਹਨਾਂ ਨੇ ਜਿਹੜਾ ਸੰਤ ਜਰਨੈਲ ਸਿੰਘ 'ਤੇ ਜਿਹੜਾ ਇਮੇਜ ਦੇਖਿਆ ਨਾ, ਇਹਨਾਂ ਨੇ ਇਹ ਦੇਖਿਆ ਵੀ ਜੇ ਸੰਤ ਜਰਨੈਲ ਸਿੰਘ ਰਹਿ ਗਿਆ ਤੇ ਇਹਨੇ ਸਿੱਖੀ ਦੀ ਗੱਲ ਕਰਨੀ ਹੈ, ਸਿੱਖੀ ਦੀ ਗੱਲ ਕਰੂਗਾ ਤਾਂ ਅਸੀਂ ਸਿੱਖੀ ਦੀ ਗੱਲ ਕਰ ਨਹੀਂ ਸਕਦੇ। ਇਸ ਵਾਸਤੇ ਜੇ ਇਹਨੂੰ ਅਕਾਲ ਤਖਤ ਦਾ ਜਥੇਦਾਰ ਹੀ ਬਣਾ ਦਈਏ, ਜਿਸ ਤਰ੍ਹਾਂ ਇੱਕ ਸਰਵਿਸਮੈਨ ਨੇ ਸਾਰਿਆਂ ਨੇ ਮਤਾ ਪਾਸ ਕੀਤਾ ਸੀ ਵੀ ਇਹਨੂੰ ਬਣਾ ਦਿਓ, ਉਦੋਂ ਵੀ ਇਹਨਾਂ ਨੇ ਕਿਹਾ ਵੀ ਇਹ ਸਾਨੂੰ ਸੱਦੂਗਾ। ਇਸ ਵਾਸਤੇ ਇਹਨੂੰ ਐਲੀਮੀਨੇਟ ਕਰਾਉਣਾ ਬਹੁਤ ਜ਼ਰੂਰੀ ਹੈ। ਸਾਰੇ ਮਤਲਬ ਇਹੀ ਸੋਚਦੇ ਸੀ। ਬਲਵੰਤ ਸਿੰਘ ਇਹਨਾਂ ਤੋਂ ਕੀ ਸੀ, ਬਲਵੰਤ ਸਿੰਘ ਮੇਨ ਸੀ, ਬਾਕੀ ਟੌਹੜਾ, ਬਾਦਲ, ਲੌਂਗੋਵਾਲ ਸਾਰੇ ਉਹਨੂੰ ਤਲਵੰਡੀ ਤਾਂ
ਤਲਵੰਡੀ, ਟੌਹੜਾ, ਬਾਦਲ, ਤਲਵੰਡੀ ਤਿੰਨਾਂ ਦਾ ਨਾਂ ਜ਼ਿਆਦਾ ਚੱਲਦਾ ਸੀ।
ਤਲਵੰਡੀ ਦਾ ਨਾਂ, ਤਲਵੰਡੀ ਉਦੋਂ ਚਲੋ ਇਹਨਾਂ ਨਾਲ ਵਿਗੜ ਗਈ ਸੀ, ਤਲਵੰਡੀ ਦੀ ਲੌਂਗੋਵਾਲ ਬਣ ਗਿਆ ਸੀ, ਉਹਦੀ ਲੌਂਗੋਵਾਲ ਨਾਲ ਦੁਸ਼ਮਣੀ ਸੀ। ਤਲਵੰਡੀ ਅੱਧਾ ਕੁ ਸਾਡੇ ਨਾਲ ਸੀ, ਅੱਧਾ ਕੁ ਇਹਨਾਂ ਨਾਲ ਸੀ। ਪਰ ਇਹ ਸਾਰੇ ਮਤਲਬ ਸੰਤ ਜਰਨੈਲ ਸਿੰਘ ਤੋਂ ਖਹਿੜਾ ਛਡਾਉਣਾ ਚਾਹੁੰਦੇ ਸੀ। ਜਿਸ ਤਰ੍ਹਾਂ ਹੁਣ ਕਾਉਂਕੇ ਤੋਂ ਬਾਅਦ ਦੇ ਵਿੱਚ ਇਹਨਾਂ ਨੇ ਖਹਿੜਾ ਛਡਾਉਣ ਵਾਸਤੇ ਉਹਨੂੰ ਮਰਵਾਇਆ, ਕਾਉਂਕੇ ਨੇ ਵੀ ਇਹਨਾਂ ਨੇ ਮਰਵਾਇਆ।
ਤੇ ਲਾਸਟ ਸਵਾਲ, ਇੱਕ ਧਾਰਨਾ ਇਹ ਹੈ ਕਿ ਜੋ ਹਰਿਮੰਦਰ ਸਾਹਿਬ ਦੇ ਵਿੱਚ ਹਥਿਆਰ ਪਹੁੰਚੇ, ਟਰੱਕ ਵੱਡਾ ਆ ਲੰਗਰ ਦੇ ਰਸਦ ਰਾਹੀਂ, ਕਹਿੰਦੇ ਖੁਦ ਇੰਦਰਾ ਗਾਂਧੀ ਨੇ ਜਾਂ ਕੇਂਦਰ ਸਰਕਾਰ ਨੇ ਭੇਜੇ ਸੀ।
ਇਹਦੇ 'ਚ ਕੁਛ ਕਿਹਾ ਨਹੀਂ ਜਾ ਸਕਦਾ, ਕਿਉਂਕਿ ਮੇਰੇ ਤੋਂ ਅੱਗੇ ਵੀ ਕਈ ਵਾਰ ਇਹ ਸਵਾਲ ਪੁੱਛਿਆ ਅਤੇ ਕਿਉਂਕਿ ਜਦੋਂ ਪਾਕਿਸਤਾਨ ਗਿਆ 90 'ਚ, ਉਦੋਂ ਮੈਨੂੰ ਉਹਨਾਂ ਨੇ ਦੱਸਿਆ ਵੀ ਇੱਥੇ ਜਨਰਲ ਸੁਬੇਗ ਸਿੰਘ ਸਾਡੇ ਕੋਲ ਆਏ ਸੀ, ਉਹ ਵੀ ਰਹਿ ਕੇ ਗਏ ਨੇ।
ਹੂੰ। ਓਕੇ।
ਅਤੇ ਜਿਹੜੇ ਚੀਨ ਨਾਲ ਜਿਹੜੇ ਸੰਪਰਕ ਸਨ ਨਾਰਥ ਈਸਟ ਦੇ ਥਰੂ, ਉਹ ਵੀ ਮਤਲਬ ਸਾਰਿਆਂ ਨੇ ਕਿਹਾ ਵੀ ਚੀਨ ਨਾਲ ਵੀ ਇਹਨਾਂ ਦੇ ਸੰਪਰਕ ਨੇ। ਹਥਿਆਰ ਕਿੱਥੋਂ ਆਏ ਇਹਦੇ ਬਾਰੇ ਮੈਂ ਕੁਛ ਨਹੀਂ ਕਹਿ ਸਕਦਾ ਵੀ ਹਥਿਆਰ ਕਿੱਥੋਂ ਆਏ, ਪਰ ਟਰੱਕ ਜ਼ਰੂਰ ਆਇਆ ਹਥਿਆਰਾਂ ਦਾ, ਇਹ ਆਮ ਚੱਲਦੀ ਗੱਲ, ਕਾਰ ਸੇਵਾ ਵਾਲੇ ਟਰੱਕ ਦੇ ਵਿੱਚ ਆਏ ਨੇ।
ਤੇ ਉਹਨਾਂ ਹਥਿਆਰਾਂ ਨਾਲ ਹੀ ਫਿਰ ਸੁਬੇਗ ਸਿੰਘ ਨੇ ਮੋਰਚਾਬੰਦੀ ਕੀਤੀ ਸਾਰੇ।
ਹਾਂ, ਉਹਨਾਂ ਹਥਿਆਰਾਂ ਸਾਨੂੰ ਵੀ 3 ਤਰੀਕ ਨੂੰ ਹੀ ਹਥਿਆਰ ਮਿਲੇ ਅਤੇ ਧਾਲੀਵਾਲ ਨੂੰ ਅਤੇ ਸਾਨੂੰ ਦੋਵਾਂ ਨੂੰ ਉਹਨਾਂ ਨੇ ਹਥਿਆਰ ਦਿੱਤੇ।
ਕਿਸ ਤਰ੍ਹਾਂ ਦੇ ਹਥਿਆਰ ਸੀ? ਕਾਰਬਾਈਨਾਂ ਕਿਹੜੇ ਕਿਹੜੇ?
ਥਾਮਸਨ ਗੰਨਾਂ ਸਨ।
ਓਕੇ।
ਫਿਰ ਮੇਰੇ ਕੋਲ ਵੀ ਥਾਮਸਨ ਸੀ, ਧਾਲੀਵਾਲ ਕੋਲ ਵੀ ਥਾਮਸਨ ਸੀ, ਮੁੰਡਿਆਂ ਕੋਲ ਵੀ ਸਾਰਿਆਂ ਕੋਲ ਥਾਮਸਨ ਸੀ। ਪਰ ਉਦੋਂ ਮਸ਼ੀਨ ਗੰਨਾਂ ਵੀ ਆ ਗਈਆਂ ਸੀ, ਰੋਕਟ ਲਾਂਚਰ ਵੀ ਆ ਗਏ ਸੀ। ਰੋਕਟ ਲਾਂਚਰ ਥੋੜ੍ਹੇ ਸਨ। HE 36 grenade ਹੁੰਦੇ ਸੀ, ਉਹ ਛੋਟਾ ਜਿਹਾ ਗ੍ਰਨੇਡ ਹੁੰਦਾ HE 36। ਇੱਕ ਗਰਾਰੀ ਦੇ ਬਟਾਲਾ ਮਾਰਕਾ ਬਣੇ ਹੋਏ ਸੀ ਗ੍ਰਨੇਡ, ਉਹ ਸੀ। ਇਹ ਸਾਰਾ ਕੁਝ ਚੱਲਦਾ ਸੀ।
ਗਰਾਰੀਆਂ 'ਚ, ਉਹ ਬੂੜੀ ਵਾਲੀਆਂ ਗਰਾਰੀਆਂ 'ਚ ਬਰੂਦ ਭਰਿਆ ਹੋਇਆ।
ਬਾਕੀ ਮੇਰੇ ਬਾਰੇ ਜਿਹੜੀ ਕੰਟਰੋਵਰਸੀ ਚੱਲਦੀ ਹੈ, ਬੰਦਾ ਜਿੰਨਾ ਚਿਰ ਜਿਉਂਦਾ ਓਨਾ ਚਿਰ ਚੱਲਦੀ ਰਹਿਣੀ ਹੈ।
ਓਕੇ।
<laughs> ਕਈ ਕਹਿੰਦੇ ਨੇ ਸੈਣੀ ਨੇ ਕਿਵੇਂ ਇਹਨੂੰ ਛੱਡਤਾ ਜੀ, ਸੈਣੀ ਨੇ ਮਾਰ ਦੇਣੇ ਸੀ, ਕਿੰਨੇ ਬੰਦੇ ਮਾਰੇ ਨੇ, ਇਹਨੇ ਕਿਉਂ ਛੱਡਤਾ?
ਹੋ ਸਕਦਾ ਉਦੋਂ ਕੇਂਦਰ ਨੂੰ ਲੱਗਦਾ ਹੋਵੇ ਕਿ ਹਾਂ ਕੁਝ ਬੰਦੇ ਰੱਖੇ ਜਿਨ੍ਹਾਂ ਨਾਲ ਗੱਲ ਕਰੀਏ ਤਾਂ ਬਚਾ ਲਿਆ।
ਹੁਣ ਉਹ ਹਾਂ, ਇਹ ਤਾਂ ਹੁਣ ਕੇਂਦਰ ਨੂੰ ਪਤਾ ਜਾਂ ਆਉਣ ਵਾਲਾ ਟਾਈਮ ਦੱਸੂਗਾ ਕਿਹੜਾ ਠੀਕ। ਇਤਿਹਾਸ ਹੈ ਨਾ ਜਿਹੜਾ, ਉਹ ਕਾਫੀ ਚਿਰ ਬਾਅਦ 'ਚ ਪਤਾ ਲੱਗਦਾ ਹੁੰਦਾ ਵੀ ਕਿਹੜਾ ਬੰਦਾ ਠੀਕ ਹੈ, ਕਿਹੜਾ ਗਲਤ ਹੈ।
ਅੱਛਾ, ਹੁਣ ਆਪਾਂ ਜਦੋਂ ਇਹ ਗੱਲ ਕਰੀ ਲਈ ਏਜੰਸੀਆਂ ਵਾਲੀ, ਕਈ ਏਜੰਸੀਆਂ ਵਾਲੇ ਜਾਂ ਕਈ ਪੁਲਿਸ ਵਾਲੇ ਆਪਣੇ ਬੰਦੇ ਪਾਲਦੇ ਨੇ, ਪੇ 'ਤੇ ਵੀ ਬੰਦੇ ਰੱਖਦੇ ਨੇ।
ਹਾਂ
ਕੁਝ ਬੰਦੇ ਪੇਰੋਲ 'ਤੇ ਹੈਗੇ ਸੀ ਜਿਨ੍ਹਾਂ ਨੂੰ ਤੁਸੀਂ ਜਾਣਦੇ ਹੋ ਕਿ ਬਿਲਕੁਲ ਇਹ ਵਿਕਾਊ ਮਾਲ ਹੈ,
ਹਾਂ, ਜਿਹੜਾ ਸਾਡਾ ਅਸੀਂ ਜਿਹਨੂੰ ਕਨਵੀਨਰ ਬਣਾਇਆ ਸੀ ਹਰਿੰਦਰ ਕਾਹਲੋਂ ਨੂੰ ਕਲਕੱਤੇ ਜਾ ਕੇ,
ਜਿਹੜਾ ਹੁਣ BJP 'ਚ ਰਲਿਆ ਹੋਇਆ।
ਜਿਹੜਾ ਹੁਣ BJP ਰਲਿਆ, ਇਹਦਾ ਸਾਨੂੰ ਉਦੋਂ ਹੀ ਪਤਾ ਲੱਗਾ, ਉਦੋਂ ਹੀ ਪਤਾ ਲੱਗ ਗਿਆ ਸਾਨੂੰ ਵੀ ਇਹ ਵਿਕਿਆ।
ਓਕੇ, ਉਹ ਮੈਂ ਵੀ ਉਹਨੂੰ ਮਿਲਿਆ ਵਾ ਇੱਕ ਦੋ ਵਾਰ। ਅੱਛਾ ਜੀ।
ਇਹਨੇ ਫਿਰ ਸਾਰਾ ਫੈਡਰੇਸ਼ਨ ਦਾ ਬੇੜਾ ਇਹਨੇ ਗਰਕ ਕੀਤਾ, ਫੈਡਰੇਸ਼ਨ ਡਿਵਾਈਡ ਵੀ ਇਹਨੇ ਕਰਾਈ, ਸਰਕਾਰ ਦਾ ਕੰਮ ਕਰਦਾ ਰਿਹਾ, ਹੁਣ ਵੀ ਸਰਕਾਰ ਦਾ ਕੰਮ ਕਰਦਾ। ਇਹਦੇ ਨਾਲ ਦੇ ਜਿੰਨੇ ਬੰਦੇ ਸੀ ਉਹ ਫਿਰ ਕਈਆਂ ਦਾ ਪਤਾ ਨਹੀਂ ਹੁੰਦਾ ਵਿਚਾਰਿਆਂ ਨੂੰ, ਵਿਕ ਜਾਂਦੇ, ਉਹਨਾਂ ਨੂੰ ਨਹੀਂ ਪਤਾ ਹੁੰਦਾ ਪੈਸੇ ਦੇ ਲਾਲਚ ਨੂੰ ਜਾਂ ਕੰਮ ਧੰਦੇ ਦੇ ਲਾਲਚ ਨੂੰ। ਕਈਆਂ ਨੂੰ ਪਤਾ ਹੁੰਦਾ ਜਾਣ ਕੇ, ਜਿਹੜੇ ਸ਼ਰੂਡ ਹੁੰਦੇ ਨੇ ਕਾਹਲੋਂ ਵਰਗੇ। ਉਹ ਇਹ DS Pannu ਇੱਕ ਹੁੰਦਾ ਸੀ, ਦਲਜੀਤ ਸਿੰਘ ਪੰਨੂ, ਜਿਹੜਾ ਬਾਅਦ ਵਿੱਚ ਘਾਨਾ ਦਾ ਹਾਈ ਕਮਿਸ਼ਨਰ ਬਣਾਇਆ ਸੀ, ਉਹ ਇਹਦਾ ਬੰਦਾ ਸੀ ਕਾਹਲੋਂ ਦਾ।
ਓਕੇ।
ਕਾਹਲੋਂ ਨੇ ਮਤਲਬ ਉਹਦੇ ਥਰੂ ਕਾਹਲੋਂ ਨੇ ਸਾਰੀ ਗੇਮ ਖੇਡੀ DS Pannu ਦੇ ਥਰੂ। ਅਤੇ ਉਹ ਲੌਂਗੋਵਾਲ ਦਾ ਵੀ ਉਹੀ ਬੰਦਾ DS Pannu, Balwant Singh ਦਾ ਵੀ ਉਹੀ ਬੰਦਾ ਸੀ DS Pannu. ਉਹ DS Pannu ਨੇ ਅਤੇ ਆਹ ਜਿਹੜਾ ਤੁਹਾਡਾ ਅਜੀਤ ਵਾਲਾ ਜਿਹੜਾ ਐਡੀਟਰ ਬਰਜਿੰਦਰ, ਇਹਨਾਂ ਦੋਵਾਂ ਨੇ ਅਸਲੀ ਸਮਝੌਤਾ ਕਰਾਇਆ।
ਬਰਜਿੰਦਰ। ਓਕੇ।
ਜਦੋਂ ਕਿ ਇਹ ਦੋਵੇਂ ਬਾਹਰ ਨੇ ਲੌਂਗੋਵਾਲ ਕਾਰਡ ਤੋਂ, ਕਿਸੇ ਨੂੰ ਨਹੀਂ ਪਤਾ, ਸਾਨੂੰ ਪਤਾ ਜਿਹੜੇ ਉਦੋਂ ਇਨਵੋਲਵ ਸੀ। ਵੀ ਇਹਨੇ ਬਰਜਿੰਦਰ ਬਾਹਰ ਦਾ ਲਿਖਿਆ ਨਾ ਅਰਜਨ ਸਿੰਘ ਨੇ।
ਬਰਜਿੰਦਰ ਸਿੰਘ।
ਹਾਂ, ਮੈਂ ਵਿਸਾਖੀ 85 ਵਾਲੇ ਦਿਨ ਮੈਂ ਇੱਥੋਂ ਗੱਡੀ ਚੱਕੀ ਆਪਦੀ ਤੇ ਰਾਜ ਭਵਨ 'ਚੋਂ, ਅਤੇ ਇਕੱਲਾ ਹੀ ਸੀ, ਕਹਿੰਦਾ ਮੇਰੇ ਨਾਲ ਡਰਾਈਵਰ ਸੀ। ਅਸੀਂ ਦੋਵੇਂ ਉੱਥੇ ਗਏ ਜਲੰਧਰ, ਇਹਦੇ ਘਰ ਗਏ ਬਰਜਿੰਦਰ ਦੇ, ਅਤੇ ਸਾਡੇ ਜਾਂਦਿਆਂ ਲੌਂਗੋਵਾਲ ਉੱਥੇ ਬੈਠਾ ਸੀ। ਇਹ ਉਹਦੀ ਕਿਤਾਬ ਦੇ ਵਿੱਚ ਮੈਂ ਪੜ੍ਹਿਆ।
ਓਕੇ, ਬਿਲਕੁਲ।
ਅਤੇ ਉੱਥੇ ਅਸੀਂ ਲੌਂਗੋਵਾਲ ਨਾਲ ਗੱਲਬਾਤ ਕੀਤੀ ਵੀ ਤੁਸੀਂ ਉੱਥੇ ਦਿੱਲੀ ਆਓ।
ਤੇ ਤਾਂਹੀਓ ਹਰਿੰਦਰ ਕਾਹਲੋਂ ਦਾ ਨਾਂ ਵੱਡਾ ਬਣ ਗਿਆ ਸੀ, ਪੁਲਿਸ ਉਹਨੂੰ ਫੜਦੀ ਨਹੀਂ ਸੀ, ਆਮ ਫਿਰਦਾ ਸੀ।
ਹਾਂ, ਉਹ ਤਾਂ ਸਰਕਾਰ ਨੇ ਬਣਾਤਾ।
ਜਲੰਧਰ ਮੈਂ ਮਿਲਿਆ ਮੇਰੇ ਜ਼ਿਆਦਾ ਉਹ ਖਾੜਕੂਆ ਦੇ ਦੌਰ 'ਚ ਹਰਿੰਦਰ ਕਾਹਲੋਂ ਨੂੰ।
ਹਾਂ ਹਾਂ, ਬਸ ਉਹ ਹੀ DS Pannu ਦੇ ਬੰਦੇ ਸਨ, ਅਤੇ DS Pannu ਦਾ ਬੰਦਾ ਮਤਲਬ ਇਹ ਸੀ ਹਰਿੰਦਰ ਕਾਹਲੋਂ ਸੀ।
ਓਕੇ।
ਇਹਨਾਂ ਨੇ ਸਾਰਿਆਂ ਨੇ ਮਤਲਬ ਮਿਲ ਕੇ।
ਪਰ ਤੁਹਾਡੇ ਤੇ ਇਲਜ਼ਾਮ ਐਵੇਂ ਹੀ ਲੱਗਦੇ ਰਹੇ ਹੈਂ।
ਨਹੀਂ, ਐਵੇਂ ਹੁੰਦਾ, ਜਿਹੜੇ ਸਰਕਾਰ 'ਚ ਰਲੇ ਹੁੰਦੇ ਉਹਨਾਂ ਨਾਲ ਸਰਕਾਰ ਨਹੀਂ ਕਹਿੰਦੀ, ਦੂਜਿਆਂ ਨੂੰ ਕਹਿੰਦੀ। ਜਿਹੜੇ ਸਰਕਾਰ ਦੇ ਆਖੇ ਨਹੀਂ ਲੱਗਦੇ ਉਹਨਾਂ ਨੂੰ ਕਹਿ ਦਿੰਦੀ ਵੀ ਸਰਕਾਰੀ ਨੂੰ ਮਾਰ ਦਿਓ, ਜਿਸ ਤਰ੍ਹਾਂ ਰਮਿੰਦਰ ਸੰਧੂ ਨੂੰ ਮਾਰਤਾ, ਇਹਨੂੰ ਮਾਰ ਦਿਓ।
ਠੀਕ ਹੈ, ਧੰਨਵਾਦ।
ਧੰਨਵਾਦ।
ਸੋ ਇਹ ਸਨ ਡਾਕਟਰ ਭਗਵਾਨ ਸਿੰਘ, ਜਿਨ੍ਹਾਂ ਨੇ ਆਪਣੀ ਕਿਤਾਬ ਦੇ ਵਿੱਚ ਬਹੁਤ ਸਾਰੇ ਤੱਥ ਉਜਾਗਰ ਕੀਤੇ ਨੇ। ਇਹ ਵੀ ਲਿਖਿਆ ਇਹਨਾਂ ਨੇ ਕਿ ਜੋ ਅਟੈਕ ਹੋਇਆ ਹਰਿਮੰਦਰ ਸਾਹਿਬ 'ਤੇ, ਉਹ ਅਟੈਕ ਦੇ ਵਿੱਚ ਭੂਮਿਕਾ ਬਾਦਲ ਟੌਹੜਾ ਤੇ ਪ੍ਰਕਾਸ਼ ਸਿੰਘ ਬਾਦਲ ਦੀ ਵੀ ਰਹੀ ਆ, ਕਿਉਂਕਿ ਇਹ ਤਿੱਕੜੀ ਤੇ ਕੁਝ ਹੋਰ ਅਕਾਲੀ ਲੀਡਰ ਚਾਹੁੰਦੇ ਸੀ ਕਿ ਜੇਕਰ ਸੰਤ ਭਿੰਡਰਾਂ ਵਾਲੇ ਜਿੰਦਾ ਰਹਿ ਗਏ, ਉਹਨਾਂ ਨੇ ਉਹਨਾਂ ਦੇ ਪੈਰ ਨਹੀਂ ਲੱਗਣ ਦੇਣੇ। ਸੋ ਵੱਡੀਆਂ ਗੱਲਾਂ ਨੇ, ਬਹੁਤ ਸਾਰੇ ਪੱਖ ਰਹਿ ਗਏ ਨੇ, ਇਹਨਾਂ ਨਾਲ ਹੋਰ ਮੁੱਦਿਆਂ 'ਤੇ ਵੀ ਬਾਅਦ 'ਚ ਕਰਾਂਗੇ ਇੰਟਰਵਿਊ। ਫਿਲਹਾਲ ਦਿਓ ਆਗਿਆ। ਕੈਮਰਾਮੈਨ ਅਮਨ ਦੇ ਨਾਲ ਦਰਸ਼ਨ ਸਿੰਘ ਖੋਖਰ, ਚੰਡੀਗੜ੍ਹ।